ਭੈਣ ਜੀ।
ਹਾਂਜੀ।
ਅੱਗੇ ਹੋਵੋ ਤੁਸੀਂ ਥੋੜਾ ਜਿਹਾ।
ਲੈ, ਇਹ ਤੇ ਕਿਹੜੀ ਗੱਲ ਹੈ ਗੱਲ?
ਤੁਸੀਂ ਵੇਖੋ, ਜੇ ਮੈਂ ਬਹਿ ਤੇ ਜਾਂਦੀ ਹਾਂ।
ਆ ਜਾ ਮੇਰੀ ਭੈਣ।
ਜੇ ਨਹੀਂ ਨਹੀਂ, ਜੇ ਤੁਸੀਂ ਕੱਪੜੇ ਧੋਤੇ ਜੇ ਤੇ ਟੂਟੀ ਤਾਂ ਬੰਦ ਕਰ ਦਿੰਦੇ।
ਲੰਮੇ ਪੈਣਾ ਹੀ। ਹਾਂ ਭੈਣ ਮੇਰੀ, ਇਹ ਟੂਟੀ ਮੈਂ ਬੰਦ ਕੀਤੀ, ਟੂਟੀ ਖਰਾਬ ਹੋਈ ਹੈ, ਢਿੱਲੀਆਂ ਹੈ ਟੂਟੀਆਂ।
ਉਹਨਾਂ ਨੇ ਪਤਾ ਕੀ ਕਹਿਣਾ ਵਾ? ਅਸੀਂ ਨਵੀਆਂ ਲਗਵਾਈਆਂ ਵਾ, ਇਹਨਾਂ ਨੂੰ ਠੀਕ ਕਰਵਾ ਕੇ ਦਵੋ। ਤੇ ਤੁਹਾਨੂੰ ਪਤਾ ਵਾ, ਇੰਨੀ ਰੋਕਾ ਟਾਕੀ ਕਰਦੇ ਆ, ਇੰਨੀ ਰੋਕਾ ਟਾਕੀ ਕਰਦੇ ਆ ਨਾ, ਕੋਈ ਹੱਦ ਹੀ ਨਹੀਂ।
ਤੇ ਪੁੱਤ, ਮੈਂ ਟੂਟੀ ਬੰਦ ਕੀਤੀ ਆ, ਉਹ ਨਾ ਢਿੱਲੀਆਂ ਹੋਈਆਂ ਟੂਟੀਆਂ, ਖਰਾਬ ਹੋਈਆਂ ਵਾ, ਉਹ ਠੀਕ ਕਰਾਉਣ ਵਾਲੀਆਂ ਵਾ।
ਪਰ
ਤੇ ਜਾਂ ਤੇ ਠੀਕ ਕਰਾ ਲਓ ਤੇ ਜਾਂ ਉਹਨਾਂ ਨੂੰ ਕਹੋ ਕਰਕੇ ਦੇਣ।
ਉਹਨਾਂ ਨੇ ਕਿੱਥੇ ਕਰਵਾਉਣੀਆਂ ਜੇ? ਉਹਨਾਂ ਨੇ ਸਾਨੂੰ ਹੀ ਕਹਿਣਾ ਵਾ, ਤੁਸੀਂ ਖਰਾਬ ਕੀਤੀ ਹੈ, ਤੁਸੀਂ ਹੀ ਠੀਕ ਕਰਵਾਓ।
ਹਾਏ ਹਾਏ, ਸਾਨੂੰ ਅਜੇ ਮਹੀਨਾ ਨਹੀਂ ਹੋਇਆ ਆਇਆਂ ਨੂੰ ਤੇ ਟੂਟੀ ਹੀ ਖਰਾਬ ਕਰਤੀ।
ਪਤਾ ਨਹੀਂ ਮੈਨੂੰ ਹੁਣ ਕੀ ਕਰਦੇ। ਸਾਹਿਲ ਦੇ ਨਾਲ ਵੀ ਪੰਗਾ ਲੈਣ ਡਈ। ਸਾਹਿਲ ਵੱਖਰਾ ਮੈਨੂੰ ਤੰਗ ਕਰਦਾ ਪਿਆ, ਮੰਮੀ ਤੁਸੀਂ ਦੇਖਿਆ ਨਹੀਂ, ਚਾਕਿਆ ਨਹੀਂ, ਕਿੱਦਾਂ ਦਾ ਮਕਾਨ ਲੈ ਲਿਆ ਜੇ।
ਆ
ਇੱਕ ਤੁਸੀਂ ਐਡਾ ਵੱਡਾ ਮਕਾਨ ਲੈ ਲਿਆ ਜੇ, ਸਫਾਈਆਂ ਕਰ ਕਰਕੇ ਮੈਂ ਤੇ ਪਾਗਲ ਹੋ ਗਈ ਜੇ।
ਮੇਰੀ ਗੱਲ ਸੁਣ, ਐਡਾ ਵੱਡਾ ਮਕਾਨ ਤੇ ਠੀਕ ਹੈ, ਰੋਜ਼ ਦੀ ਨੋਕਾ ਟੋਕੀ, ਰੋਜ਼ ਦਾ ਬੋਲਾ ਬੋਲੀ, ਉਹ ਨਹੀਂ ਸਹੀ। ਇਹ ਜੇ ਆਪਾਂ ਕੱਪੜੇ ਥੱਲੇ ਪਾਉਂਦੇ ਆ ਨਾ।
ਮੰਮੀ,
ਹਾਂ,
ਵੇਖ ਲਓ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਘਰ ਲੈਣਾ ਨਾ ਕੋਈ ਚੱਜ ਦਾ ਲੈ ਲਓ। ਉਦੋਂ ਮੈਂ ਤੁਹਾਨੂੰ ਕਹਿਣਾ ਰਿਹਾ ਵਾਂ ਕਿ ਮੇਰੇ ਦੋਸਤ ਦਾ ਘਰ ਇੰਨਾ ਵਧੀਆ ਮਿਲਣ ਦਿਆ ਵਾ, ਉਦੋਂ ਨਾ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ।
ਕੀ ਕਰਾਂ?
ਅੱਜ ਵੇਖ ਲਓ, ਪਹਿਲੀ ਵਾਰੀ ਨਾ ਮੈਂ ਮਹੀਨੇ ਵਿੱਚ ਆਪਣੀ ਐਕਟਿਵਾ ਧੋਤੀ ਆ ਤੇ ਆਂਟੀ ਬੋਲਣ ਆ ਗਈ ਆ, ਆ ਕੀ ਤੁਸੀਂ ਧੋਣਾ ਸ਼ੁਰੂ ਕਰਤਾ ਵਾ, ਸਾਡੇ ਗੇਟ ਤੇ ਪਾਣੀ ਇਕੱਠਾ ਹੋ ਗਿਆ ਵਾ, ਹੁਣ ਸਾਡੀ ਲੜਾਈ ਹੋਣੀ ਆ, ਤੁਸੀਂ ਤਾਂ kirayedar ਜੇ, ਤੁਹਾਨੂੰ ਕਿਸੇ ਨੇ ਕੁਝ ਕਹਿਣਾ ਨਹੀਂ ਆ, ਸਾਨੂੰ ਆ ਕੇ ਲੋਕਾਂ ਨੇ ਕਹਿਣਾ ਵਾ।
ਹੂੰ।
ਮੰਮੀ, ਆ ਕੀ ਗੱਲਾਂ ਵਾ, ਆਪਾਂ ਫ੍ਰੀ 'ਚ ਰਹਿੰਦੇ ਆ।
ਇਹੋ ਹੀ ਗੱਲ ਮੈਂ ਕਹਿਣ ਲੱਗੀ ਹਾਂ, ਜੇ ਆਪਾਂ ਥੱਲੇ ਕੱਪੜੇ ਪਾਉਂਦੇ ਆ, ਆਂਦੀ ਉੱਪਰ ਪਾ ਕੇ ਆਓ, ਤੇ ਜੇ ਉੱਪਰ ਜਾਂਦੇ ਆ ਫੇਰ ਟੋਕਦੀ ਆਂਦੀ ਜੇ ਤੁਸੀਂ ਉੱਪਰ ਕੱਪੜੇ ਪਾਉਣ ਜਾਂਦੇ ਪੌੜੀਆਂ ਗੰਦੀਆਂ ਹੋ ਜਾਂਦੀਆਂ ਪੈਰਾਂ ਨਾਲ। ਕਿੱਥੇ ਜਾਈਏ ਦੱਸ, ਕੀ ਕਰੀਏ? ਕਿਤੇ ਤੇ ਪਾਉਣੇ ਆ ਨਾ। ਕਿਸੇ ਨਾ ਕਿਸੇ ਗੱਲੋਂ ਨੋਕਾ ਟੋਕੀ ਕਰ ਛੱਡਦੀ ਆ। ਜੇ ਛੱਤ ਨਹੀਂ, ਇੱਧਰ ਨਾ ਪਾਇਓ, ਇਸ ਪਾਸੇ ਪਾਇਓ, ਇੱਧਰ ਅਸੀਂ ਪਾਉਣੇ ਆ, ਇੱਧਰ ਤੁਸੀਂ ਪਾ ਲਓ। ਇਹ ਤੇ ਇਹੋ ਹੀ ਨਹੀਂ ਮੁੱਕਦਾ ਰੰਡੀ ਰੋਲਾ, ਕਦੀ ਕੁਛ ਕਦੀ ਕੁਛ।
ਮੰਮੀ, ਮੈਂ ਉਦੋਂ ਹੀ ਕਿਹਾ ਸੀ ਤੁਹਾਨੂੰ ਕਿ ਜੇ ਘਰ ਲੈਣਾ ਵਾ ਨਾ, ਆਪਾਂ ਸੈਪਰੇਟ ਲਈਏ, ਇਹ ਨਹੀਂ ਕਿ kirayedar ਵੀ ਉੱਥੇ ਰਹਿਣ ਤੇ ਮਾਲਕ ਮਕਾਨ ਵੀ ਉੱਥੇ ਰਹਿਣ।
ਮੈਂ ਤੇ ਨਾਲ ਨਹੀਂ ਆਈ, ਜੇ ਮੈਂ ਉਦੋਂ ਕਿਤੇ ਨਾਲ ਆਈ ਹੁੰਦੀ ਨਾ, ਮੈਂ ਇਹਨੂੰ ਲੈਣ ਨਹੀਂ ਦੇਣਾ ਮਕਾਨ।
ਭੈਣ ਜੀ, ਤੁਸੀਂ ਤੇ ਕਹਿੰਦੇ ਮੈਂ ਨਾਲ ਨਹੀਂ ਆਈ, ਸਾਰਾ ਭਾਂਡਾ ਤੁਸੀਂ ਮੇਰੇ ਸਿਰ ਤੇ ਸੁੱਟੀ ਜਾਂਦੇ ਪਏ ਹੋ। ਅੜੀ ਦਾਦੀ ਤੇ ਆਈ ਸੀ ਨਾ ਨਾਲ, ਮੈਂ ਉਹਨਾਂ ਨੂੰ ਕਿਹਾ ਸੀ।
ਉਹ ਦਾਦੀ ਨੂੰ ਬੜਾ ਪਤਾ ਚੱਲਦਾ ਵਾ ਕਿਤੇ, ਦਾਦੀ ਨੂੰ ਤੇ ਸਾਹਮਣੇ ਬੈਠੀਆਂ ਗੱਲਾਂ ਦਾ ਨਹੀਂ ਪਤਾ ਲੱਗਦਾ।
ਬਾਊ ਤੇਰੇ ਸਿਰ ਤੇ ਨਹੀਂ ਅਸੀਂ ਸੁੱਟੀ ਜਾਂਦੇ, ਉਹ ਜੋ ਕਰਨ ਦੇ ਉਹਨਾਂ ਦੇ ਵਾਸਤੇ ਆਪਾਂ ਬੋਲਣ ਦੇ, ਇਸ ਤਰ੍ਹਾਂ ਉਹਨਾਂ ਨੂੰ ਕਰਨਾ ਚਾਹੀਦਾ।
ਉਹੀ ਨਾ ਮੰਮੀ, ਆਪਾਂ ਫ੍ਰੀ ਥੋੜੀ ਰਹਿੰਦੇ ਆ। ਨਾ ਅਸੀਂ ਇਹ ਘਰ ਦੇ ਵਿੱਚ ਆਪਣਾ ਸਮਾਨ ਲੈ ਕੇ ਆ ਸਕਦੇ ਆ, ਨਾ ਇੱਥੇ ਕੋਈ ਆਪਣੀ ਗੱਡੀ ਧੋ ਸਕਦੇ, ਨਾ ਆਪਾਂ ਕੱਪੜੇ ਸੁੱਕਣੇ ਪਾ ਸਕਦੇ ਆ। ਅਸੀਂ ਫ੍ਰੀ 'ਚ ਥੋੜੀ ਰਹਿੰਦੇ ਮੰਮੀ।
ਮੈਂ ਪੁੱਤਰ ਸਾਰੀ ਗੱਲ ਤੇਰੀ ਸਮਝਦੀ ਪਈ ਆ, ਪਰ ਮੈਂ ਕੀ ਕਰਾਂ, ਮੈਂ ਆਪ ਮਜਬੂਰ ਹੈ।
ਮੰਮੀ, ਤੁਸੀਂ ਨਾ ਆਂਟੀ ਨਾਲ ਗੱਲ ਕਰੋ, ਜਿੰਨਾ ਉਹਨਾਂ ਨੇ ਕਿਰਾਇਆ ਕਿਹਾ ਸੀ ਨਾ, ਉਨਾ ਹੀ ਦੇਣੇ ਆ ਅਸੀਂ, ਉਦੋਂ ਘਟਾਇਆ ਨਹੀਂ ਆ ਕੋਈ।
ਮੈਂ ਤੇ ਉਸ ਲਈ ਕਿਹਾ ਸੀ ਵੀ ਕਿਰਾਇਆ ਬਹੁਤ ਜ਼ਿਆਦਾ ਹੈਗਾ ਵਾ। ਤੇਰੀ ਦਾਦੀ ਕਹਿੰਦੀ ਨਹੀਂ, ਹੋਰ ਕਿਤੋਂ ਲੱਭਣਾ ਨਹੀਂ ਹੈਗਾ, ਮੰਜੂ ਇਹੀ ਲੈ ਲੈ ਤੂੰ ਫਟਾਫਟ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਥੇ ਇੰਨੇ ਦਿਨ ਟਿਕੇ ਆ ਤੋ ਦੋ ਤਿੰਨ ਮਕਾਨ ਅਸੀਂ ਹੋਰ ਦੇਖ ਲੈਣੇ ਆ।
ਨਾ ਤੇਰੀ ਦਾਦੀ ਕਰਕੇ ਹੀ ਆਪਾਂ ਚੁੱਪ ਬੈਠੇ ਆ, ਨਹੀਂ ਤੇ ਪਤਾ ਨਹੀਂ ਕਿੱਦਣ ਦੀ ਸਾਡੀ ਉਹਨਾਂ ਦੇ ਲੜਾਈ ਹੋ ਹੀ ਜਾਣੀ ਸੀ, ਜਿੰਨਾ ਉਹ ਨੋਕਾ ਟੋਕੀ ਸਾਨੂੰ ਕਰਦੇ ਨੇ।
ਮੰਮੀ, ਹੁਣ ਤੁਸੀਂ ਆਂਟੀ ਨਾਲ ਗੱਲ ਕਰੋਗੇ ਕਿ ਆਂਟੀ ਨਾਲ ਗੱਲ ਮੈਂ ਕਰਾਂ?
ਨਾ ਪੁੱਤਰ, ਤੂੰ ਨਹੀਂ ਕਰਨੀ ਗੱਲ, ਬੱਚੇ ਨਹੀਂ ਗੱਲ ਕਰਦੇ, ਉਹ ਮੈਂ ਆਪ ਕਰਾਂਗੀ ਗੱਲ ਤੇਰੀ ਆਂਟੀ ਦੇ ਨਾਲ।
ਨਾ, ਤੁਸੀਂ ਆਪ ਕਰੋ।
ਤੇਰੀ ਆਂਟੀ ਨੂੰ ਮੈਂ ਕਹਾਂਗੀ, ਦੇਖੋ ਭੈਣ ਜੀ, ਜਿਹੜੀ ਗੱਲ ਕਰਨੀ ਹੁੰਦੀ ਨਾ ਤੁਸੀਂ ਮੇਰੇ ਨਾਲ ਕਰਿਆ ਕਰੋ, ਮੁੰਡੇ ਨਾਲ ਨਾ ਕਰਿਆ ਕਰੋ।
ਕਦੀ ਆਂਦੀ ਆ ਫਰਸ਼ ਗੰਦਾ ਕਰ ਦਿੱਤਾ ਵਾ, ਫਰਸ਼ ਦਾਗੀ ਵਾਲਾ ਕਰਤਾ ਵਾ, ਸਾਨੂੰ ਜਗ੍ਹਾ ਨਹੀਂ ਹੈਗੀ ਗੱਡੀ ਲਾਉਣ ਦੀ। ਬੋਲਦੀ ਰਹਿੰਦੀ ਆ, ਨੋਕਾ ਟੋਕੀ ਕਰਦੀ ਰਹਿੰਦੀ ਆ, ਟੈ ਟੈ ਲਾਈ ਰੱਖਦੀ ਉਹ।
ਆ ਮੇਰੀ ਗੱਲ ਸੁਣ ਲਓ, ਆ ਮੈਂ ਐਕਟਿਵਾ ਲਾਈ ਆ ਨਾ, ਮੈਨੂੰ ਕੀ ਆਂਟੀ ਕਹਿੰਦੀ ਆ, ਤੂੰ ਨਾ ਇਦਾਂ ਕਰਿਆ ਕਰ, ਪਹਿਲਾਂ ਸਿੱਧੀ ਲੈ ਕੇ ਆਇਆ ਕਰ, ਫਿਰ ਸਟੈਂਡ ਲਾਇਆ ਕਰ, ਤੇਰੇ ਸਟੈਂਡ ਲਾਉਣ ਕਰਕੇ ਨਾ ਪੂਰੇ ਫਰਸ਼ ਤੇ ਦਾਗ ਪੈ ਗਏ ਆ।
ਦਾਗ ਪੈ ਜਾਂਦੇ ਆ। ਬੋਲਣ ਡਈ ਸੀ।
ਚਲ ਤੂੰ ਨਾ ਬੋਲੀ, ਮੈਂ ਆਪੇ ਸਾਂਭ ਲਾਂਗੀ, ਮੈਂ ਆਪੇ।
ਤੁਸੀਂ ਮੰਮੀ ਕਰ ਲਓ ਆਂਟੀ ਨਾਲ ਗੱਲ।
ਚੱਲ ਕੋਈ ਨਹੀਂ, ਮੈਂ ਕਰ ਲਾਂਗੀ।
ਮੈਂ ਤਾਂ ਕਹਿੰਦਾ ਨਾ ਮੰਮੀ, ਆਪਾਂ ਗਲਤੀ ਕਰ ਲਈ ਆ ਘਰ ਲੈ ਕੇ।
ਕਾਹਦੀ ਗਲਤੀ ਕਰ ਲਈ ਪੁੱਤਰ, ਦੱਸ ਮੈਨੂੰ? ਅਸੀਂ ਨਹੀਂ ਚਾਹੁੰਦੇ ਸਾਡਾ ਆਪਣਾ ਮਕਾਨ ਹੁੰਦਾ? ਜੇ ਸਾਡੇ ਵੱਡਿਆਂ ਨੇ ਕੁਛ ਬਣਾਇਆ ਹੁੰਦਾ ਨਾ ਪੁੱਤਰ, ਤੇ ਸਾਨੂੰ ਪੁੱਤਰ ਧੱਕੇ ਨਾ ਖਾਣੇ ਪੈਂਦੇ। ਉਹਨਾਂ ਨੇ ਸਿਰਫ ਆਪਣੇ ਸਵਾਦ ਲਾਏ ਆ, ਹੋਰ ਕੁਛ ਨਹੀਂ ਕੀਤਾ। ਤੇ ਜੇ ਮੈਂ ਤੇਰੀ ਦਾਦੀ ਨੂੰ ਕਹਿੰਦੀ ਆ, ਮੰਮੀ ਛੋਟਾ ਮੋਟਾ ਹੀ ਸਾਨੂੰ ਮਕਾਨ ਲੈ ਦਿਓ, ਚਾਹੇ 40 ਗੱਜ ਦਾ ਹੀ ਲੈ ਦਿਓ, ਉਹ ਵੀ ਕਿਸੇ ਪਾਸੇ ਨਹੀਂ ਆਉਂਦੇ। ਭੈਣ ਜੀ, ਮੈਂ ਗਲਤ ਥੋੜੀ ਉਹਨਾਂ ਨੂੰ ਕਹਿਣ ਡਈ ਆ। ਐ ਨਹੀਂ ਉਹਨਾਂ ਕੋਲ ਹੈਗਾ ਨਹੀਂ ਸੀ, ਪਹਿਲਾਂ ਤੇ ਹੈਗਾ ਹੀ ਸੀ ਨਾ।
ਦਾਦੀ ਇਹਦੀ ਤੇ ਬਾਂਹ ਨਹੀਂ ਫੜਾਉਂਦੀ ਵੀ ਹਾਂ ਪੁੱਤ ਤੂੰ ਕੋਈ ਗੱਲ ਨਹੀਂ, ਥੋੜਾ ਚਿਰ ਰੁਕ ਜਾਓ, ਆਪਾਂ ਲੈ ਲੈਨੇ ਆ। ਉਹ ਤੇ ਇੱਕ ਵਾਰ ਵੀ ਹਾਂ ਹੀ ਨਹੀਂ ਕਰਦੀ। ਉਹ ਵੀ ਕਿਰਾਇਆ ਤੇ ਰਹਿ ਕੇ ਲੱਗਦਾ ਖੁਸ਼ ਹੈਗੀ।
ਮੈਂ ਵੇਖੋ ਭੈਣ ਜੀ, ਇੱਥੋਂ ਤੱਕ ਕਹਿ ਦਿੱਤਾ, ਜਿਹੜਾ ਮਾੜਾ ਮੋਟਾ ਮੇਰਾ ਗਹਿਣਾ ਹੈਗਾ ਨਾ ਪੁੱਤਰ, ਗਹਿਣਾ ਚੱਟਣਾ ਬਹਿ ਕੇ, ਉਹ ਗਹਿਣਾ ਕਿਸ ਕੰਮ ਜਿਹੜਾ ਕੰਨਾਂ ਨੂੰ ਵੀ ਖਾਏ।
ਮੇਰਾ ਵੀ ਲੈ ਲਓ, ਸਾਰਾ ਲੈ ਕੇ ਹੀ ਲੈ ਦੋ, ਮੇਰਾ ਵੀ ਪਾ ਲਓ, ਮੈਂ ਕੀ ਕਰਨਾ ਏ।
ਮੈਂ ਤਾਂ ਕੱਲ ਵੀ ਦਾਦੀ ਨੂੰ ਕਿਹਾ ਸੀ, ਮੈਂ ਕਿਹਾ ਦਾਦੀ ਜਿੰਨਾ ਵੱਡਾ ਹੋ ਗਿਆ ਨਾ ਮੈਂ, ਮੈਨੂੰ ਲੱਗਦਾ ਵਾ ਕਿ ਸਾਡੀ ਨਾ ਪੂਰੀ ਜ਼ਿੰਦਗੀ ਕਿਰਾਇਆ 'ਚ ਧੱਕੇ ਖਾਂਦੇ ਨਿਕਲ ਜਾਣੀ ਆ।
ਜਿੰਨਾ ਭੈਣ ਜੀ ਅਸੀਂ ਕਿਰਾਇਆ ਦੇ ਬੈਠੇ ਆ ਨਾ, ਓਨਾ ਕਿਤੇ ਜੋੜਿਆ ਹੁੰਦਾ ਨਾ ਤੇ ਸਾਡਾ ਬਣ ਜਾਣਾ।
ਸਾਡਾ ਮਕਾਨ ਵਧੀਆ ਬਣ ਜਾਣਾ ਹੈ।
ਪਰ ਮਾਤਾ ਇਸ ਲਾਈਨ ਤੇ ਤੇ ਆਉਂਦੀ ਹੀ ਨਹੀਂ। ਜਦੋਂ ਮਕਾਨ ਦਾ ਨਾਮ ਲੈ ਲਵੋ, ਉਦੋਂ ਹੀ ਕਹਿ ਦਿੰਦੀ ਸਾਡੇ ਕੋਲ ਹੈ ਹੀ ਨਹੀਂ, ਸਾਡੇ ਕੋਲ ਹੈ ਹੀ ਨਹੀਂ। ਬੰਦਾ ਪੁੱਛੇ, ਇੰਨੀਆਂ ਕਮਾਈਆਂ ਕੀਤੀਆਂ ਤੇ ਕਿੱਥੇ ਗਈਆਂ ਉਹਨਾਂ ਦੀਆਂ?
ਕਿੱਥੇ ਗਈਆਂ, ਉਹੀ ਤੇ ਗੱਲ ਹੈ।
ਵੇ ਪੁੱਤਰ, ਤੂੰ ਚਿੰਤਾ ਨਾ ਕਰ, ਹੋਏਗਾ ਨਾ ਤੇ ਮੈਂ ਤੇਰੀ ਦਾਦੀ ਨਾਲ ਗੱਲ ਕਰਾਂਗੀ ਕਿ ਆਪਣਾ ਮਕਾਨ ਲਈਏ, ਚਾਹੇ ਛੋਟਾ ਮੋਟਾ ਹੀ ਲਈਏ। ਸਾਨੂੰ ਵੇਖ ਹੁਣ ਤੇ ਬੇਟਾ ਟਾਈਮ ਪਾਸ ਤੇ ਕਰਨਾ ਹੀ ਪੈਣਾ। ਐ ਥੋੜੀ ਮਿੰਟ ਬਾਅਦ ਇੱਧਰੋਂ ਭਾਂਡੇ ਚੁੱਕੋ ਤੇ ਉੱਧਰ ਰੱਖੋ, ਉੱਧਰੋਂ ਭਾਂਡੇ ਚੁੱਕੋ ਤੇ ਇੱਧਰ ਰੱਖੋ। ਹਜੇ ਤੇ ਉਹਦੀ ਥਕਾਵਟ ਵੀ ਨਹੀਂ ਲੱਥੀ ਸਾਨੂੰ ਤੇ।
ਆਹ ਪਤਾ ਕਰਨਾ ਵੀ ਉਹਨੂੰ ਹੀ ਪੈਂਦਾ ਸਾਰਾ, ਮੇਰੇ ਕੋਲ ਵੀ ਨਹੀਂ ਹੁੰਦਾ।
ਮੰਮੀ ਮੈਂ ਕੀ ਕਹਿਣਾ ਵਾ ਕਿ ਤੁਸੀਂ ਨਾ ਮੇਰੀ ਪੜ੍ਹਾਈ ਛਡਵਾ ਦਿਓ, ਮੈਂ ਇਦਾਂ ਕਰਦਾ ਕੰਮ ਤੇ ਲੱਗ ਜਾਂਦਾ ਵਾ ਤੇ ਆਪਾਂ ਲੋਨ ਲੈ ਕੇ ਨਾ ਆਪਣਾ ਛੋਟਾ ਮੋਟਾ ਘਰ ਹੀ ਲੈ ਲਈਏ। ਕੀ ਰੱਖਿਆ ਪੜ੍ਹਾਈਆਂ ਦੇ ਵਿੱਚ ਵੀ, ਆ ਧੱਕੇ ਹੀ ਖਾਂਦੇ ਆ ਆਪਾਂ ਕਿਰਾਇਆਂ ਤੇ।
ਨਹੀਂ ਨਹੀਂ ਪੁੱਤਰ, ਪੜ੍ਹਾਈ ਨਹੀਂ ਛਡਾਣੀ ਤੇਰੀ। ਤੂੰ ਪੜ੍ਹਿਆ ਹੋਏਗਾ ਨਾ, ਮਕਾਨਾਂ ਦਾ ਕੀ ਹੈ? ਤੂੰ ਇੱਕ ਵਾਰੀ ਪੜ੍ਹ ਲਿਖ ਜਾਏਗਾ ਨਾ, ਚੰਗੀ ਨੌਕਰੀ ਤੇਰੀ ਪੁੱਤਰ ਲੱਗ ਜਾਣੀ ਹੈ। ਮਕਾਨ ਦਾ ਕੀ ਹੈ? ਮਕਾਨ ਅਸੀਂ ਆਪੇ ਲੈ ਲਾਂਗੇ। ਬੇਟਾ, ਦੁਕਾਨ ਤੋਂ ਮਕਾਨ ਬਣ ਜਾਂਦਾ, ਪਰ ਮਕਾਨ ਤੋਂ ਦੁਕਾਨ ਨਹੀਂ ਬਣਦੀ। ਤਾਂ ਤੂੰ ਇਹ ਚੀਜ਼ ਸੋਚੀ ਵੀ ਨਾ। ਤੂੰ ਜਿੰਨਾ ਪੜ੍ਹਨਾ ਨਾ ਓਨਾ ਪੜ੍ਹ। ਦੇਖ, ਇੱਕ ਸਾਲ ਰਹਿ ਗਿਆ ਸਾਰਾ, ਤੇ ਇੱਕ ਸਾਲ ਵਿੱਚ ਜਿਹੜੇ ਤੂੰ ਅੰਨੇ 5 ਸਾਲ ਲਾਏ ਆ, ਉਹ ਮਿੱਟੀ ਕਰਨੇ ਪੁੱਤਰ। ਬਸ ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਗੱਲ ਕਰ ਲਾਂਗੀ, ਠੀਕ ਹੈ? ਤੂੰ ਜਾ ਮੇਰਾ ਪੁੱਤ।
ਚਲੋ।
ਦੇਖੋ ਭੈਣ ਜੀ, ਮੁੰਡਾ ਕਿੰਨੀ ਟੈਨਸ਼ਨ ਦੇ ਵਿੱਚ ਹੈਗਾ।
ਟੈਨਸ਼ਨ ਤਾਂ ਅਸੀਂ ਸਾਰੇ ਹੀ ਆ। ਮੁੰਡਾ ਤੇ ਹੈਗਾ ਹੀ ਆ, ਜਦੋਂ ਵੇਂਹਦਾ ਉਹਨੂੰ ਟੋਕਾ ਟੋਕੀ ਹੁੰਦੀ ਹੈ ਤੇ ਉਹਨੇ ਟੈਨਸ਼ਨ 'ਚ ਹੀ ਹੋਣਾ। ਮਤਲਬ ਕਿੰਨਾ ਦੁੱਖ ਲੱਗਦਾ ਵੀ ਅੱਜ ਸਾਡਾ ਮਕਾਨ ਹੁੰਦਾ, ਸਾਡੇ ਬੱਚੇ ਨਾ ਸੋਚਦੇ। ਇਹਨਾਂ ਤਾਂ ਸਾਡਾ ਸੋਚਿਆ ਹੀ ਨਹੀਂ। ਅਸੀਂ ਤੇ ਕੱਢ ਲਿਆ ਟਾਈਮ, ਹੁਣ ਬੱਚਿਆਂ ਨੇ ਨਹੀਂ ਉਹ ਕੱਢਣਾ ਗਾਂਹ ਟਾਈਮ।
ਅੰਨੇ ਪੈਸੇ ਦੇ ਕੇ ਵੀ
ਗੱਲਾਂ ਸੁਣਨ ਡਏ।
ਸੁੱਖ ਜਰਾ ਨਹੀਂ ਜੇ ਹੈਗਾ। ਤੇ ਦੇਖੋ, ਮੈਂ ਵੀ ਉਹਨਾਂ ਨਾਲ ਗੱਲ ਕਰਨੀ ਮੰਮੀ ਨਾਲ, ਤੇ ਤੁਸੀਂ ਵੀ ਮੰਮੀ ਨਾਲ ਗੱਲ ਕਰੋ। ਉਹਨਾਂ ਨੂੰ ਕਹੋ, ਸਾਡੀ ਜ਼ਿੰਦਗੀ ਤੇ ਨਿਕਲ ਗਈ ਰੁੱਲ ਖਿਲ ਕੇ, ਕਦੀ ਕਿਤੇ ਕਦੀ ਕਿਤੇ ਕਦੀ ਕਿਤੇ। ਜਦੋਂ ਦਾ ਵਿਆਹ ਹੋਇਆ ਨਾ, ਉਦੋਂ ਦੇ ਹੀ ਅਸੀਂ ਕਿਰਾਇਆਂ ਤੇ ਰਹਿਣ ਡੇ ਆ, ਕਿਰਾਏ ਤੇ ਹੀ ਰਹਿਣ ਡੇ ਆ ਨਾ।
ਹੋਰ
ਤੇ ਜਿਹੜਾ ਆਪਣਾ ਹੈਗਾ ਸੀ, ਉਹ ਵੀ ਉਹਨਾਂ ਨੇ ਕੱਢ ਛੱਡਿਆ। ਤੇ ਇਹਨਾਂ ਨੂੰ ਸਮਝਾਓ ਥੋੜ੍ਹਾ ਜਿਹਾ। ਤੇ ਮੈਂ ਨਾ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਉਂਦੀ ਹਾਂ।
ਰੋਟੀ ਤੇ ਮੰਜੂ ਖਾਣ ਨੂੰ ਜੀ ਨਹੀਂ ਕਰਦਾ, ਰੋਟੀ ਦਾ ਕੀ ਖਾਣਾ? ਇੰਨੀ ਟੈਨਸ਼ਨ ਹੁੰਦਿਆਂ ਹੁੰਦਿਆਂ ਰੋਟੀ ਅੰਦਰ ਲੰਘਦੀ ਆ?
ਕੋਈ ਗੱਲ ਨਹੀਂ,
ਉਹ ਤਾਂ ਲੰਘਦੀ ਨਹੀਂ ਬਾਊ।
ਕੋਈ ਨਹੀਂ, ਤੁਸੀਂ ਬੈਠੋ।
ਮਕਾਨ ਦਾ ਹੱਲ ਕੱਢੋ ਤੁਸੀਂ, ਹੋਰ ਕੋਈ ਗੱਲ ਨਹੀਂ ਆ। ਇੰਨੀ ਤੰਗੀ ਨਾਲ ਤੇ ਰਹਿਣਾ ਬਹੁਤ ਔਖਾ ਹੈ, ਬੱਚਿਆਂ ਵਾਸਤੇ ਬਹੁਤ ਔਖਾ। ਅਸੀਂ ਤੇ ਕੱਢ ਲਿਆ, ਉਹਨਾਂ ਨਹੀਂ ਕੱਢਣਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਪਰੀ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਹੋਰ ਕਿਤੇ ਚੱਲੇ ਸੀ?
ਉਹ ਬਸ ਨਹੀਂ ਨਹੀਂ, ਤੁਹਾਡੇ ਕੋਲ ਹੀ ਆਈ ਸੀਗੀ, ਮੰਮਾ ਨੇ ਸੁਨੇਹਾ ਭੇਜਿਆ ਵਾ। ਤੁਹਾਡੇ ਕਿਰਾਏ ਨਹੀਂ ਨਹੀਂ, ਬਸ ਚੱਲਣਾ।
ਆ ਜਾ ਅੰਦਰ ਆ ਜਾ।
ਉਹ ਜਿਹੜੇ kirayedar ਆ ਨਾ, ਉਹ ਸਾਡੇ ਬੂਹੇ ਅੱਗੇ ਗੱਡੀ ਲਾ ਦਿੰਦੇ ਆ। ਤੇ ਲਈ ਸਵੇਰੇ ਹੀ ਮੰਮਾ ਨੇ ਮਨਾ ਕੀਤਾ ਆ ਕਿ ਗੱਡੀ ਸਾਡੇ ਬੂਹੇ ਅੱਗੇ ਕਰਕੇ ਨਾ ਧੋਇਆ ਕਰੋ। ਸਾਰਾ ਗੱਡੀ ਧੋਤੀ, ਸਾਰਾ ਚਿੱਕੜ ਝਾੜੂ ਮਾਰ ਕੇ ਸਾਡੇ ਬੂਹੇ ਅੱਗੇ ਕਰਤਾ ਤੇ ਸਾਰੇ ਗੰਦੇ ਪੈਰ ਲੱਗ ਕੇ ਅੰਦਰ ਜਾਂਦੇ ਆ, ਮੱਛਰ ਇੰਨਾ ਇਕੱਠਾ ਹੋ ਜਾਂਦਾ ਵਾ।
ਕੋਈ ਨਹੀਂ, ਮੈਂ ਕਰਦੀ ਮੰਮੀ ਨਾਲ ਗੱਲ।
ਮੇਰੇ ਪਾਪਾ ਕਹਿੰਦੇ ਆ ਕਿ ਫਿਲਹਾਲ ਤੁਹਾਨੂੰ ਕਹਿ ਦੋ, ਨਹੀਂ ਸਮਝੇ ਤੇ ਫਿਰ ਆਪਾਂ ਦੂਜੇ ਤਰੀਕੇ ਨਾਲ ਸਮਝਾਵਾਂਗੇ।
ਹੂੰ ਹੂੰ। ਨਹੀਂ ਨਹੀਂ, ਕੋਈ ਨਾ, ਮੈਂ ਮੰਮੀ ਨਾਲ ਆਪੇ ਗੱਲ ਕਰਦੀ, ਤੂੰ ਆਪੇ ਸਮਝਾ ਲੈਣਗੇ, ਠੀਕ ਆ? ਜੇ ਦੁਬਾਰਾ ਕਰਨਗੇ ਫਿਰ ਕੋਈ ਨਾ, ਫਿਰ ਪਾਪਾ ਨੂੰ ਆਪੇ ਗੱਲ ਕਰ ਲੈਣਗੇ, ਠੀਕ ਆ?
ਚਲੋ ਠੀਕ। ਠੀਕ ਹੈ, ਠੀਕ ਹੈ ਜੀ, ਓਕੇ।
ਓਕੇ। ਪਹਿਲਾਂ ਮੰਮੀ ਨਾਲ ਗੱਲ ਕਰ ਹੀ ਲਵਾਂ।
ਹਾਂ ਰਿੰਪੀ, ਕਿੱਥੋਂ ਆਈ ਹੈ ਤੂੰ?
ਆਣਾ ਕਿ ਤੁਸੀਂ, ਮੈਂ ਤਾਂ ਇਹ ਚੱਲੀ ਸੀ, ਤੁਹਾਨੂੰ ਦੱਸਿਆ ਤਾਂ ਸੀ। ਉਹ ਸਾਹਮਣੇ ਦੀ ਬੇਟੀ ਨਹੀਂ ਪਰੀ, ਉਹ ਆਈ ਸੀ ਮੇਰੇ ਕੋਲ।
ਆਹੋ। ਕੀ ਗੱਲ?
ਇਹ ਕਿਤੇ ਗੱਡੀ ਲਾਉਂਦੇ ਹੋਣੇ ਉਹਨਾਂ ਦੇ ਬੂਹੇ ਤੇ ਗਾੜੀ ਤੇ ਧੋਂਦੇ ਹੋਣੇ, ਉਹ ਸਾਰਾ ਚਿੱਕੜ ਉਹਨਾਂ ਦੇ ਬੂਹੇ ਦੇ ਅੱਗੇ।
ਮੈਂ ਤੇ ਅੱਜ ਸਵੇਰੇ ਹੀ ਕਹਿ ਕੇ ਹਟੀ ਹੂੰ ਇਹਨਾਂ ਨੂੰ।
ਉਹ ਕਹਿੰਦੇ ਸਾਰੇ ਪੈਰ ਅੰਦਰ ਲੱਗਦਾ, ਮੱਛਰ ਇੰਨਾ ਇਕੱਠਾ ਹੋਇਆ ਪਿਆ ਵਾ।
ਚਿੱਕੜ ਹੋਇਆ ਵੀ ਪਿਆ ਉਹਨਾਂ ਦੇ ਬੂਹੇ ਅੱਗੇ।
ਮੰਮੀ ਹੋਇਆ ਸੀ, ਮੈਂ ਤੇ ਆਪ ਵੇਖਿਆ ਵਾ, ਚੰਗਾ ਥੋੜੀ ਲੱਗਦਾ ਫਿਰ ਮੰਮੀ।
ਤੁਸੀਂ ਉਹਨਾਂ ਨਾਲ ਤਰੀਕੇ ਨਾਲ ਗੱਲ ਕਰੋ। ਉਹਨਾਂ ਨੇ ਇੰਨੀ ਗੱਲ ਕਹੀ ਹੈ, ਕਹਿੰਦੇ ਉਹਦੇ ਮੰਮਾ ਨਾਲ ਗੱਲ ਕਰ ਲਾ, ਤੇ ਜੇ ਉਹ ਨਹੀਂ ਮੰਨਣਗੇ ਨਾ, ਫਿਰ ਦੂਜੇ ਤਰੀਕੇ ਨਾਲ ਗੱਲ ਕਰਾਂਗੇ।
ਮੇਰੀ ਗੱਲ ਸੁਣ ਰਿੰਪੀ, ਅਸੀਂ ਪੰਗਾ ਹੀ ਪਾ ਲਈ ਮਕਾਨ ਦੇਖ ਕੇ ਕਿਰਾਏ ਤੇ, ਸੱਚੀ ਗੱਲ।
ਇਹ ਲੜਾਈ ਵਾਲਾ ਘਰ ਘਰ ਜੇ ਫਿਰ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਐਵੇਂ ਕਹਿੰਦੇ ਸੀ, ਚੰਗੇ ਭਲੇ ਬੈਠੇ ਸਾਂ, ਨਾ ਕੋਈ ਉਹ ਨਾ ਕੋਈ ਲੈਣਾ ਨਾ ਕੋਈ ਦੇਣਾ। ਐਵੇਂ ਤੈਨੂੰ ਚਾਅ ਚੜਿਆ ਸੀ ਮੰਮਾ ਕਿਰਾਏ ਤੇ ਰੌਣਕ ਲੱਗ ਜੂਗੀ ਘਰ।
ਮੈਂ ਨਹੀਂ ਕਿਹਾ, ਤੁਸੀਂ ਕਹਿੰਦੇ ਮੇਰਾ ਜੀ ਨਹੀਂ ਲੱਗਦਾ ਘਰ ਕੱਲੀ ਚ, ਮੈਨੂੰ ਵੱਡਾ ਘਰ ਖਾਣ ਨੂੰ ਪੈਂਦਾ, ਤਾਂ ਹੀ ਮੈਂ ਕਿਹਾ ਚੱਲ ਜੀ ਲੱਗਾ ਰਹੇਗਾ।
ਆ ਕੋਈ ਗੱਲ ਹੋਈ ਦੱਸ ਹੁਣ। ਹੁਣ ਆਂਢ ਗੁਆਂਢ ਉਹਨਾਂ ਨੂੰ ਤੁਸੀਂ ਬਿਲਕੁਲ ਨਹੀਂ ਨਾਰਾਜ਼ ਕਰ ਸਕਦੇ।
ਬਿਲਕੁਲ ਨਹੀਂ ਕਰ ਸਕਦੇ। ਹੋਰ ਨਾ ਉਹਨਾਂ ਨੂੰ ਕਹੋ ਕਿ ਗੱਡੀ ਧੋਣੀ ਧੋਣੀ ਦੀ ਨਾ ਆਪਣੇ ਅੰਦਰ ਇੱਥੇ ਧੋਵੋ ਤੇ ਇੱਥੋਂ ਪਾਣੀ ਕੱਢੋ, ਬਾਹਰ ਬਿਲਕੁਲ ਨਹੀਂ ਪਾਣੀ ਜਾਣਾ ਚਾਹੀਦਾ ਜੇ।
ਕੋਈ ਨਹੀਂ, ਇਹਨਾਂ ਨਾਲ ਫਿਰ ਨਾ ਮੈਂ ਅੱਜ ਆਪਣੇ ਤਰੀਕੇ ਨਾਲ ਹੀ ਗੱਲ ਕਰਨੀ ਹੈ।
ਤਰੀਕੇ ਨਾਲ ਗੱਲ ਕਰੋ ਮੰਮਾ, ਫਿਰ ਇਸ ਤਰ੍ਹਾਂ ਲੜਾਈ ਵਾਲਾ ਕੰਮ ਬਣਦਾ ਪਿਆ ਫਿਰ ਇਹ।
ਮੈਂ ਗੱਲ ਕਰਦੀ ਹਾਂ, ਜੇ ਗੱਲ ਵੱਧ ਗਈ ਨਾ ਤੇ ਤੂੰ ਆ ਜੀ ਮਗਰੇ ਹੀ, ਬਹਾਨੇ ਨਾਲ ਆ ਜੀ।
ਮੈਂ ਤੇ ਬਾਜ਼ਾਰ ਚੱਲੀ ਯਾਰ, ਮੈਂ ਅੱਗੇ ਲੇਟ ਹੋ ਰਹੀ ਆ।
ਤੇ ਕੋਈ ਡਰ ਨਹੀਂ, 5 ਮਿੰਟ ਰੁਕ ਜਾ ਤੂੰ।
ਚਲ ਤੁਸੀਂ ਕਰੋ ਗੱਲ, ਮੈਂ ਆਨੀ ਆ।
ਚੱਲ।
ਮੈਂ ਬਾਹਰ ਹੋ ਕੇ ਆਈ ਯਾਰ ਮਾੜਾ।
ਭੈਣ ਜੀ, ਮੰਜੂ।
ਭੈਣ ਜੀ, ਮੈਂ ਰਸੋਈ 'ਚ ਹੈਗੀ ਜੇ।
ਅੱਛਾ, ਕੀ ਵੀ ਕਰਦੇ ਜੇ?
ਸਬਜ਼ੀ ਬਣਾਉਂਦੀ ਪਈ ਸੀ ਭੈਣ ਜੀ।
ਅੱਛਾ ਅੱਛਾ ਅੱਛਾ, ਤੇ ਆਹ ਐਗਜ਼ਾਸਟ ਚਲਾ ਲੈਣਾ ਸੱਜੇ।
ਭੈਣ ਜੀ, ਐਗਜ਼ੌਸਟ ਤੁਹਾਡਾ ਖਰਾਬ ਹੈਗਾ ਜੇ।
ਨਹੀਂ ਨਹੀਂ, ਖਰਾਬ ਕਾਹਦੇ ਹੋ ਗਿਆ ਸੀ? ਇਹ ਤੇ ਚੰਗਾ ਭਲਾ ਸੀਗਾ।
ਨਹੀਂ ਭੈਣ ਜੀ, ਜਦੋਂ ਅਸੀਂ ਆਏ ਸੀ ਨਾ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਤੁਹਾਡਾ ਐਗਜ਼ੌਸਟ ਨਾ ਖਰਾਬ ਹੈਗਾ ਜੇ।
ਤੇ ਆ ਵਿੰਡੋ ਖੋਲੀ ਹੋਈ ਜੇ, ਇਹ ਤੇ ਉਹ ਲੱਕੜ ਫੁੱਲ ਜਾਣੀ ਏ, ਇਹ ਪਰਤ ਕੇ ਬੰਦ ਹੀ ਨਹੀਂ ਹੋਣੀਆਂ ਹੈਗੀਆਂ।
ਨਹੀਂ ਭੈਣ ਜੀ, ਵਿੰਡੋ ਇਸ ਕਰਕੇ ਖੋਲ੍ਹੀ ਹੈ ਕਿ ਸਾਰਾ ਮਸਾਲਾ ਵਗੈਰਾ ਜੋ ਤੁਹਾਨ ਵਗੈਰਾ ਹੈਗੀ ਨਾ, ਸਾਰੀ ਬਾਹਰ ਚਲੀ ਜਾਵੇ, ਇਸ ਕਰਕੇ ਵਿੰਡੋ ਖੋਲ੍ਹੀ ਹੈ, ਹੋਰ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹੂੰ। ਤੁਸੀਂ ਰਸੋਈ 'ਚ ਪੋਚਾ ਪੋਚਾ ਕੋਈ ਨਹੀਂ ਲਾਉਂਦੇ?
ਨਹੀਂ ਭੈਣ ਜੀ, ਵੇਖੋ ਫਰਸ਼ ਲਿਸ਼ਕ ਲਿਸ਼ਕ ਕਰਦਾ ਪਿਆ। ਰੋਜ਼ ਸਰਫ ਪਾ ਕੇ ਪੋਚਾ ਮੈਂ ਆਪ ਆਪ ਲਗਾਉਂਦੀ ਹਾਂ, ਆਪਣੀ ਹੱਥੀਂ ਮੈਂ ਸਾਰਾ ਕੰਮ ਕਰਦੀ ਹਾਂ।
ਸਰਫ ਪਾ ਕੇ ਪੋਚੇ ਲੱਗੇ ਹੋਣ ਤੇ ਸਰਫ ਤੇ ਫਰਸ਼ ਤੇ ਸਾਫ ਸੁਥਰੇ ਹੁੰਦੇ ਨੇ। ਉਹ ਦੇਖੋ ਐਗਜ਼ਾਸਟ ਦੇ ਆ ਜਾਲੇ ਵੇਖੋ, ਹਾਏ ਰੱਬਾ, ਉਹ ਵੇਖੋ, ਤੁਸੀਂ ਜਾਲੇ ਵੀ ਨਹੀਂ ਲਾਉਂਦੇ ਰਸੋਈ 'ਚੋਂ। ਮੈਂ ਤੇ ਸੱਚੀ ਮੰਜੂ ਭੈਣ ਜੀ ਤੁਹਾਨੂੰ ਇੰਨਾ ਸਾਫ ਸੁਥਰਾ ਪੋਰਸ਼ਨ ਫੜਾਇਆ ਸੀਗਾ, ਤੁਸੀਂ ਹਾਲ ਆ ਵੇਖੋ, ਡਰੋ ਖੁੱਲੇ ਪਏ ਨੇ। ਇੰਨਾ ਪੈਸਾ ਲੱਗਿਆ ਸੱਚੀ ਇਹਨਾਂ ਦੇ ਉੱਪਰ, ਇੰਨਾ ਨਾ ਸਵਾਰ ਸਵਾਰ ਪੋਰਸ਼ਨ ਬਣਾਇਆ ਮੈਂ। ਤੁਸੀਂ ਨਾ ਸੱਚੀ ਮੇਰੀ ਗੱਲ ਸੁਣੋ, ਨਾਲ ਉਹ ਨਾਲ ਆਪਣੇ ਮੁੰਡੇ ਨੂੰ ਕਹੋ ਬਈ ਉਹ ਸਾਹਮਣੇ ਉਹਨਾਂ ਦੀ ਗੱਡੀ ਗੁੱਡੀ ਨਾ ਉੱਥੇ ਧੋਇਆ ਕਰੇ। ਉਹ ਵੇਖੋ ਵਿਚਾਰਿਆਂ ਦੇ ਬੂਹੇ ਦੇ ਅੱਗੇ ਕਿੰਨੀ ਦਲਦਲਾ ਮੱਚੀ ਪਈ ਜੇ।
ਭੈਣ ਜੀ, ਮੇਰੀ ਗੱਲ ਸੁਣੋ, ਜਦੋਂ ਗੱਡੀ ਧੋਂਦਾ ਨਾ, ਮੈਂ ਉਸੇ ਵੇਲੇ ਬੋਕਰ ਲਗਾ ਦਿੰਦੀ ਹਾਂ।
ਸਰਦੀਆਂ ਦੇ ਦਿਨ ਨੇ, ਨਹੀਂ ਸੁੱਕਦੀ। ਉਹਨੂੰ ਕਹੋ ਗੱਡੀ ਤੁਸੀਂ ਉਹ ਜਿਹੜੇ ਬਣੇ ਹੋਏ ਨੇ ਸਰਵਿਸ ਸਟੇਸ਼ਨ, ਉੱਥੇ ਧਵਾਇਆ ਕਰੇ, ਜ਼ਰੂਰ ਥੋੜਾ ਗਲੀ 'ਚ ਧੋਣੀ ਹੈ। ਉਹ ਸਾਰੀ ਲੋਕੀ ਵੀ ਪਰੇਸ਼ਾਨ ਹੁੰਦੇ ਨੇ, ਐਵੇਂ ਲੜਾਈ ਪਏਗੀ। ਉਹ ਪਤਾ ਬੜੇ ਗੁੱਸੇ ਵਾਲੇ ਹੈਗੇ ਨੇ ਤੇ ਉਹ ਉਹਨਾਂ ਨੇ ਸਪੈਸ਼ਲ ਸੁਨੇਹਾ ਭੇਜਿਆ ਜੇ। ਜੇ ਤੁਹਾਡੇ ਸਮਝਾਇਆ ਸਮਝਦੇ ਨੇ ਠੀਕ, ਨਹੀਂ ਤੇ ਅਸੀਂ ਦੂਜੇ ਤਰੀਕੇ ਸਮਝਾਈਏ। ਮੈਂ ਨਹੀਂ ਚਾਹੁੰਦੀ ਵੀ ਇੱਥੇ ਕਿਸੇ ਦੀ ਤੁਹਾਡੇ ਨਾਲ ਲੜਾਈ ਹੋਵੇ ਜਾਂ ਮੇਰੀ ਹੋਵੇ।
ਨਹੀਂ ਭੈਣ ਜੀ, ਤੁਸੀਂ ਲੜਾਈ ਦੀ ਤੇ ਗੱਲ ਹੀ ਨਾ ਕਰੋ।
ਪਤਾ ਕੀ ਗੱਲ ਹੈ, ਜਿੱਥੇ ਵੀ ਰਹੀਦਾ ਨਾ ਪਿਆਰ ਨਾਲ ਰਹੀਦਾ, ਔਰ ਜਦੋਂ ਜਾਓ ਨਾ 10 ਆਂਢ ਗੁਆਂਢ ਬੰਦੇ ਉੱਠ ਕੇ ਗਵਾਹੀ ਭਰਨ ਤੇ ਯਾਦ ਕਰਨ ਬੰਦੇ ਸਨ ਤੇ ਇਹ ਸਨ।
ਭੈਣ ਜੀ, ਅੱਜ ਤੱਕ ਜਿੱਥੇ ਵੀ ਅਸੀਂ ਰਹੇ ਆ ਨਾ, ਬਣਾ ਕੇ ਹੀ ਰਹੇ ਆ ਤੇ ਆਪਣਾ ਸਮਝ ਕੇ ਹੀ ਰਹਿੰਦੇ ਆ। ਦੇਖੋ, ਆਪਣਾ ਮਕਾਨ ਸਮਝਿਆ ਵਾ ਤੇ ਸਾਰੀ ਸਫਾਈ ਕਰੀ ਦੀ। ਤੁਸੀਂ ਅਜੇ ਸੁੱਤੇ ਹੁੰਦੇ ਹੋ ਉੱਪਰ ਤੇ ਅਸੀਂ ਸਾਰੀ ਸਫਾਈਆਂ ਕਰ ਲਿੱਤੀਆਂ ਹੁੰਦੀਆਂ ਵਾ।
ਆਹੋ, ਤੇ ਮੈਨੂੰ ਨਜ਼ਰ ਆਉਂਦੀ ਪਈ ਹੈ ਸਫਾਈ ਤੇ ਵਾਕਈ ਤੁਸੀਂ ਬੜੀ ਰੱਖਦੇ ਜੇ। ਬਾਕੀ ਆ ਵੇਖੋ ਫਰਿੱਜ, ਆ ਵੇਖੋ, ਆ ਫਰਿੱਜ ਦੇ ਉੱਪਰ ਵੇਖੋ, ਤੇ ਵੀ ਹੁਣ ਤੁਸੀਂ ਕਹਿੰਦੇ ਮੈਂ ਸਵੇਰੇ ਸਾਫ਼ ਕੀਤਾ। ਮੰਜੂ ਭੈਣ ਜੀ, ਬਾਜ਼ਾਰੋਂ ਜਦੋਂ ਚੀਜ਼ਾਂ ਖਰੀਦੀ ਦੀਆਂ ਨਾ ਉਦੋਂ ਪਤਾ ਲੱਗਦਾ ਕਿੰਨਾ ਪੈਸਾ ਲੱਗਦਾ। ਆਹ ਦੇਖੋ ਤੁਸੀਂ, ਮੈਂ ਤੇ ਇਸੇ ਕਰਕੇ ਨਾ ਥੱਲੇ ਵਾਲਾ ਪੋਰਸ਼ਨ ਦੇ ਕੇ ਰਾਜੀ ਨਹੀਂ ਸਾਂ। ਇਹ ਤੇ ਮੇਰੀ ਕੁੜੀ ਨੇ ਕਹਿ ਤਾ ਵੀ ਮੰਮਾ ਥੱਲੇ ਵਾਲਾ ਦੇ ਦਿਓ ਤੇ ਅਸੀਂ ਉੱਤੇ ਹੁੰਨੇ ਆ। ਤੇ ਦੱਸੋ।
ਭੈਣ ਜੀ, ਜਦੋਂ ਅਸੀਂ ਮਕਾਨ ਲੈਣ ਆਏ ਸੀ ਨਾ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਬਹੁਤੀ ਗੱਲ ਹੈ, ਸਮਾਨ ਅਸੀਂ ਆਪਣਾ ਲਾ ਲੈਣੇ। ਤੁਸੀਂ ਕਿਹਾ ਨਹੀਂ।
ਨਹੀਂ ਤੇ ਅਸੀਂ ਆਪਣਾ ਸਮਾਨ ਸੁੱਟਣਾ ਥੋੜਾ ਬਾਹਰ।
ਦੇਖੋ ਭੈਣ ਜੀ, ਤੁਸੀਂ ਨਹੀਂ ਸੁੱਟਣਾ ਤੇ ਮੈਂ ਤਾਂ ਸਾਫ਼ ਸੁਥਰਾ ਹੀ ਰੱਖਿਆ ਹੋਇਆ ਵਾ।
ਦੇਖੋ ਮੰਜੂ ਭੈਣ ਜੀ, ਮੇਰੀ 100 ਗੱਲ ਦੀ ਇੱਕ ਗੱਲ ਜੀ, ਮੈਂ ਤੁਹਾਨੂੰ ਜ਼ਬਰਦਸਤੀ ਕੀਤੀ ਨਹੀਂ ਸੀ ਵੀ ਤੁਸੀਂ ਸਾਡਾ ਜ਼ਰੂਰੀ ਪੋਰਸ਼ਨ ਲਵੋ। ਮੈਂ ਤੁਹਾਨੂੰ ਕੀ ਕਿਹਾ ਸੀ, ਜੇ ਤੁਹਾਨੂੰ ਚੰਗਾ ਲੱਗਦਾ ਤੇ ਲੈ ਲਓ, ਨਹੀਂ ਚੰਗਾ ਲੱਗਦਾ ਤੇ ਰਹਿਣ ਦਿਓ। ਕਿ ਮੈਂ ਤੁਹਾਨੂੰ ਜ਼ਬਰਦਸਤੀ ਕਿਹਾ ਸੀ ਨਹੀਂ ਤੁਸੀਂ ਇੱਥੇ ਆ ਕੇ ਰਹਿਣਾ ਹੀ ਰਹਿਣਾ? ਮੇਰੀ ਗੱਲ ਸੁਣੋ, ਜੇ ਤੇ ਤੁਸੀਂ ਇੱਥੇ ਸਾਫ਼ ਸੁਥਰਾ ਪੋਰਸ਼ਨ ਰੱਖ ਸਕਦੇ ਹੋ ਤੇ ਠੀਕ ਜੇ, ਨਹੀਂ ਤੇ ਫਿਰ ਤੁਸੀਂ ਖਾਲੀ ਕਰ ਦਿਓ ਪੋਰਸ਼ਨ।
ਕਿਹੋ ਜਿਹੀਆਂ ਗੱਲਾਂ ਕਰਦੇ ਪਏ ਭੈਣ ਜੀ ਤੁਸੀਂ? ਇੱਕ ਮਹੀਨਾ ਨਹੀਂ ਸਾਨੂੰ ਹਜੇ ਆਇਆ।
ਤੇ ਫਿਰ ਇਹਦੇ 'ਚ ਮੇਰਾ ਕਸੂਰ ਥੋੜਾ। ਹੁਣ ਮੈਂ ਥੋੜਾ ਸਾਹਮਣੇ ਵਾਲੇ ਨੂੰ ਜਾ ਕੇ ਕਹਿ ਕੇ ਆਈ ਹਾਂ ਵੀ ਤੁਸੀਂ ਆਪਣਾ ਬਾਣੀ ਤੋਂ ਉਹਨਾਂ ਨੂੰ ਬੋਲੋ, ਤੁਸੀਂ ਲੋਕਾਂ ਦੇ ਬੂਹੇ ਅੱਗੇ ਨਾ ਗੱਡੀਆਂ ਧੋਵੋ।
ਦੇਖੋ ਭੈਣ ਜੀ, ਰਹੇ ਗੱਡੀਆਂ ਧੋਣ ਦਾ ਕੰਮ, ਉਹ ਅਸੀਂ ਬਾਜ਼ਾਰੋਂ ਹੀ ਧਵਾ ਲਾਂ ਕਰਾਂਗੇ, ਤੁਸੀਂ ਉਹਦੀ ਟੈਨਸ਼ਨ ਨਾ ਲਵੋ। ਜੇ ਤੁਸੀਂ ਕਹੋ ਕਿ ਮਕਾਨ ਖਾਲੀ ਕਰ ਦਿਓ, ਉਹ ਨਹੀਂ ਜੀ ਹਜੇ ਹੋਣਾ।
ਕਿਉਂ, ਕੀ ਗੱਲ, ਕਬਜ਼ਾ ਕਰ ਲਿਆ ਜੇ?
ਤੁਸੀਂ ਕਿਉਂ ਭੈਣ ਜੀ ਲੜਨ ਵਾਲੀ ਗੱਲ ਕਰਦੇ ਪਏ ਹੋ?
ਨਹੀਂ ਤੇ ਫਿਰ ਵੀ ਵੇਖੋ, ਮੈਨੂੰ ਸਿੱਧੀ ਗੱਲ ਜੇ, ਮੈਨੂੰ ਚਾਹੀਦੀ ਜੇ ਘਰ 'ਚ ਪੂਰੀ ਸਫਾਈ, ਹਰ ਚੀਜ਼ ਮੈਨੂੰ ਸਾਫ਼ ਸੁਥਰੀ ਚਾਹੀਦੀ ਜੇ, ਮੈਨੂੰ ਨਹੀਂ ਜੇ ਗੰਦ ਚਾਹੀਦਾ।
ਫਿਰ
ਦੇਖੋ ਐਗਜ਼ਾਸਟ ਦੇ ਉੱਪਰ ਮਿੱਟੀ ਘੱਟਾ ਵੇਖੋ, ਆ ਕੀ ਆ ਵੇਖੋ, ਆ ਦੇਖੋ ਫਿਲਟਰ ਤੇ ਕਦੀ ਕੱਪੜਾ ਮਾਰਿਆ ਜੇ ਹੈ? ਆ ਵੇਖੋ, ਸਮਝ ਨਹੀਂ ਆਉਂਦੀ ਮੈਨੂੰ ਤੇ ਹੈ।
ਭੈਣ ਜੀ, ਜਦੋਂ ਅਸੀਂ ਆਏ ਸੀ ਨਾ, ਤੁਸੀਂ ਉਦੋਂ ਥੱਲੇ ਵਾਲਾ ਪੋਰਸ਼ਨ ਵੇਖਣਾ ਸੀ ਆਪਣਾ, ਤੇ ਤੁਸੀਂ ਹੁਣ ਦੇਖੋ, ਇੱਕ ਇੱਕ ਨੁੱਕਰ ਮੈਂ ਸਾਰੀ ਸਾਫ਼ ਕਰਦੀ ਆ, ਤੁਸੀਂ ਪਤਾ ਨਹੀਂ ਕਿਸ ਗੱਲਾਂ 'ਚ ਲੱਗੇ ਹੋਏ ਹੋ।
ਚਲੋ ਮੇਰੀ ਗੱਲ ਸੁਣੋ, ਤੁਸੀਂ ਆਏ ਸੀ ਪੋਰਸ਼ਨ ਗੰਦਾ ਸੀ ਨਾ, ਚਲੋ ਪੋਰਸ਼ਨ ਬੜਾ ਗੰਦਾ ਸੀ ਤੇ ਤੁਸੀਂ ਨਾ ਆਪਣਾ ਇਹੀ ਮਹੀਨਾ ਪੂਰਾ ਕਰ ਲਓ ਤੇ ਤੁਸੀਂ ਪੋਰਸ਼ਨ ਖਾਲੀ ਕਰ ਦਿਓ।
ਤੇ ਭੈਣ ਜੀ, ਦੇਖੋ, ਅਸੀਂ ਲੜਦੇ ਸੋਹਣੇ ਨਹੀਂ ਲੱਗਦੇ, ਹਮ ਉਮਰ ਦੇ ਹੈਗੇ ਆ ਅਸੀਂ ਦੋਨੇ ਜਣੇ।
ਹਾਂਜੀ, ਤਾਂ ਹੀ ਤੇ ਮੈਂ ਤੁਹਾਨੂੰ ਮੰਜੂ ਪਿਆਰ ਨਾਲ ਸਮਝਾਉਂਦੀ ਪਈ ਹਾਂ।
ਤੇ ਮੇਰੀ ਪਹਿਲਾਂ ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਨਾਲ ਪਿਆਰ ਨਾਲ ਹੀ ਗੱਲ ਕਰਦੀ। ਇੱਕ ਮਹੀਨਾ ਹਜੇ ਹੋਇਆ ਵਾ, ਹਜੇ ਤਾਂ ਸਾਡੀ ਸੈਟਿੰਗ ਹੀ ਨਹੀਂ ਇੰਨੀ ਹੋਈ। ਜੇ ਸੈਟਿੰਗ ਮਸੀ ਕਰਨ ਡਏ ਆ ਤਾਂ ਤੁਸੀਂ ਖਾਲੀ ਕਰਨ ਵੱਲੋਂ ਕਹਿਣ ਡੇ। ਕਿਰਾਏਦਾਰਾਂ ਦੀ ਕੋਈ ਜ਼ਿੰਦਗੀ ਨਹੀਂ? kirayedar ਇਨਸਾਨ ਨਹੀਂ ਜੇ ਹੁੰਦੇ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ?
ਮੇਰੀ ਗੱਲ ਸੁਣੋ, ਮੈਂ ਥੋੜਾ ਕਿਹਾ kirayedar ਦੀ ਜ਼ਿੰਦਗੀ ਨਹੀਂ ਹੁੰਦੀ, ਪਰ ਤੁਸੀਂ ਦੇਖੋ ਅਸੀਂ ਵੀ ਇੰਨਾ ਪੈਸਾ ਲਾਇਆ, ਸਾਡੀ ਵੀ ਅਸੀਂ ਵੀ ਕਮਾਈ ਕੰਜੂਸੀਆਂ ਕਰ ਕਰਕੇ ਕਰ ਕਰਕੇ ਘਰ ਬਣਾਇਆ ਹੈ।
ਤੇ ਭੈਣ ਜੀ, ਜੇ ਤੁਸੀਂ ਕੰਜੂਸੀਆਂ ਕਰਕੇ ਘਰ ਬਣਾਇਆ ਨਾ, ਅਸੀਂ ਵੀ ਇੱਥੇ ਫ੍ਰੀ ਥੋੜੀ ਰਹਿਣ ਡਏ ਆ। ਤੁਹਾਨੂੰ ਕਿਰਾਏ ਨਾਲ ਕਿਰਾਇਆ ਮਿਲਦਾ ਪਿਆ ਨਾ। ਤੁਸੀਂ ਕਿਹਾ ਸੀ ਬੱਤੀ ਦਾ ਬਿੱਲ, ਅਸੀਂ ਉਹ ਵੀ ਆਪ ਤਾਰਦੇ ਪਏ ਆ, ਭਾਵੇਂ ਆਵੇ 2000 ਤੇ ਭਾਵੇਂ ਆਵੇ 10,000 ਰੁਪਈਆ। ਤੁਹਾਨੂੰ ਤੇ ਅਸੀਂ ਕਹਿੰਦੇ ਹੀ ਨਹੀਂ ਹੈਗੇ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ ਮੰਜੂ, ਤੁਸੀਂ ਕਿਰਾਇਆ ਮੈਂ ਤੁਹਾਨੂੰ ਵਾਪਸ ਦੇ ਦਿਆਂਗੀ। ਤੁਹਾਡੇ ਜਿੰਨੇ ਦਿਨ ਰਹੇ ਹੋ ਤੁਸੀਂ ਠੀਕ ਹੈ, ਕੋਈ ਗੱਲ ਨਹੀਂ, ਮੈਨੂੰ ਤੁਹਾਡੇ ਕਿਰਾਏ ਦੀ ਲੋੜ ਕੋਈ ਨਹੀਂ ਜੇ ਹੈਗੀ। ਤੇ ਤੁਸੀਂ ਨਾ ਮਹੀਨਾ ਪੂਰਾ ਕਰ ਲਓ, ਨਹੀਂ ਜੇ ਕਰਨਾ ਤੇ ਮੈਂ ਤੁਹਾਡੇ ਪੈਸੇ ਵਾਪਸ ਦੇ ਦਿੰਨੀ ਆ, ਤੇ ਤੁਸੀਂ ਕਿਰਾਇਆ ਵੀ ਆਪਣਾ ਸਾਡਾ ਮਕਾਨ ਵਿਹਲਾ ਕਰ ਦਿਓ ਤੁਸੀਂ ਬਸ। ਬਾਕੀ ਮੈਨੂੰ ਇਹ ਜਵਾਬ ਹੁਣੇ 10-15 ਮਿੰਟਾਂ ਦੇ ਵਿੱਚ ਮੈਨੂੰ ਫੋਨ ਕਰਕੇ ਦੱਸ ਦਿਓ ਜੀ।
ਸੁਣਦੇ ਪਏ ਸੀ?
ਸੁਣਨੀ ਵੀ ਹੈ ਸਾਰਾ ਕੁਝ, ਬਹੁਤ ਬੋਲਦੀ ਹੈ, ਸਭ ਕੁਝ ਸੁਣ ਲਿਆ ਮੈਂ। ਦੱਸ, ਫਰਸ਼ ਨਹੀਂ ਸਾਫ਼, ਅਸੀਂ ਸਿਰ ਤੇ ਰੱਖ ਲੈਣੇ ਪੈਰ, ਉਸੇ ਫਰਸ਼ਾਂ ਤੋਂ ਨੇ ਸਫਾਈ ਰੋਜ਼ ਹੁੰਦੀ, ਇਹਨਾਂ ਦੀ ਸਫਾਈ ਤੋਂ ਪਹਿਲਾਂ ਸਾਡੀ ਸਫਾਈ ਹੋਈ ਹੁੰਦੀ ਹੈ।
ਉਹੀ ਤਾਂ ਮੈਂ ਉਹਨੂੰ ਕਹਿਣ ਡਈ ਸੀ ਕਿ ਉਹੀ ਕੰਮ ਹੁੰਦਾ। ਦੇਖੋ ਬੀਜੀ, ਤੁਸੀਂ ਵੀ ਨਾ ਬਹੁਤ ਕਾਹਲੀ ਕੀਤੀ ਜੇ, ਤੁਸੀਂ ਫਟਾਫਟ ਮਕਾਨ ਵੇਚਣ ਦੀ ਕੀਤੀ। ਤੇ ਜੇ ਉਹੀ ਸਾਡੇ ਕੋਲ ਮਕਾਨ ਹੁੰਦਾ ਨਾ, ਸਾਨੂੰ ਕਿਸੇ ਦੀ ਗੱਲਾਂ ਨਾ ਸੁਣਨੀਆਂ ਪੈਂਦੀਆਂ। ਪੈਸੇ ਦੇ ਕੇ ਵੀ ਅਸੀਂ ਗੱਲਾਂ ਸੁਣਨ ਡਏ ਆ। ਕਿਰਾਏਦਾਰਾਂ ਦੀ ਕੋਈ ਜ਼ਿੰਦਗੀ ਨਹੀਂ ਜੇ ਹੈਗੀ। ਐਡਾ ਸੋਹਣਾ ਸਾਡਾ ਮਕਾਨ ਹੈਗਾ ਸੀ। ਮੈਂ ਤੁਹਾਨੂੰ ਕਿਹਾ ਸੀ ਕਿ ਜੇ ਪੈਸੇ ਦੀ ਲੋੜ ਹੈਗੀ ਆ ਨਾ, ਸਾਨੂੰ ਉੱਪਰਲਾ ਪੋਰਸ਼ਨ ਅਸੀਂ ਆਪਣਾ ਕਿਰਾਏ ਤੇ ਦੇ ਦਿੰਦੇ ਹਾਂ, ਅਸੀਂ ਥੱਲੇ ਦੋ ਕਮਰਿਆਂ 'ਚ ਗੁਜ਼ਾਰਾ ਕਰ ਲਾਂਗੇ। ਨਹੀਂ, ਤੁਸੀਂ ਵੀ ਫਟਾਫਟ ਵੇਚਣ ਦੀ ਕੀਤੀ। ਕੀ ਹੈ, ਜੇ ਮਕਾਨ ਵੇਚਿਆ ਜੇ ਤੇ ਦੁਕਾਨ ਸਾਡੀ ਰਹੀ ਆ?
ਪੁੱਤ, ਮੈਂ ਤੇ ਐਸੇ ਲਈ ਵੇਚਿਆ ਸੀ ਕਿ ਮੁੰਡਾ ਤੰਗ ਬੜਾ ਹੁੰਦਾ ਪਿਆ, ਉਹ ਕੋ ਦੁਕਾਨ 'ਚ ਪਾਉਣ ਲਈ ਰਾਸ ਨਹੀਂ ਸੀ ਹੈਗੀ।
ਉਹ ਤੰਗੀ ਸਹੀ ਚੰਗੀ ਹੀ ਸਾਨੂੰ, ਥੋੜਾ ਖਾਂਦੇ ਹੀ ਸੁਥਰਾ ਖਾਂਦੇ ਹੀ। ਤੁਸੀਂ ਦੋਨੇ ਪਿਓ ਪੁੱਤ, ਮਾਂ ਪੁੱਤ ਇੱਕੋ ਜਿਹੇ ਰਹੇ ਹੋ। ਉਹਨੇ ਤੁਹਾਨੂੰ ਕਿਹਾ ਦੁਕਾਨ ਵੇਚ ਦੇ, ਮਕਾਨ ਵੇਚ ਦੇ, ਫਟਾਫਟ ਤੁਸੀਂ ਵੇਚਣ ਦੀ ਕੀਤੀ ਤੇ ਰੋਲ ਤੇ ਸਾਨੂੰ ਦਿੱਤਾ ਜੇ ਤੁਸੀਂ। ਉਹਨਾਂ ਦਾ ਕੀ ਜਾਂਦਾ ਵੈ? ਆਪ ਘਰੋਂ ਬਾਹਰ ਤੇ ਤੁਸੀਂ ਆਰਾਮ ਨਾਲ ਬੈਠੇ ਹੋਏ ਹੋ ਤੇ ਗੱਲਾਂ ਸੁਣਨ ਨੂੰ ਅਸੀਂ।
ਬੇਟੇ, ਮੈਂ ਤੇ ਉਹਦੇ ਪਰੇਸ਼ਾਨੀ ਵੇਖ ਕੇ ਹੀ ਵੇਚਿਆ। ਮੈਂ ਕਿਹਾ ਉਹ ਤੰਗ ਹੁੰਦਾ ਰੋਜ਼ ਦਿਹਾੜੀ, ਮੈਂ ਕਿੱਥੋਂ ਮਾਲ ਲਿਆਵਾਂ, ਕੀ ਕਰਾਂ? ਮੈਂ ਕਿਹਾ ਚਲੋ ਮਕਾਨ ਵੇਚ ਦਿੰਦੇ ਹਾਂ। ਮੈਨੂੰ ਕੀ ਪਤਾ, ਮੈਂ ਕਿਹਾ ਕਿਰਾਏ ਤੇ ਰਹਿ ਲਾਂਗੇ। ਮੈਨੂੰ ਕੀ ਪਤਾ ਤੇ ਇਹ ਜਨਾਨੀ ਨੇ ਜੀਣਾ ਹੀ ਹਰਾਮ ਕਰ ਦਿੱਤਾ।
ਇਹ ਜਨਾਨੀ ਨੇ ਨਹੀਂ, ਜਦੋਂ ਦਾ ਮੇਰਾ ਵਿਆਹ ਆਇਆ ਨਾ, ਅਸੀਂ ਉਦੋਂ ਦੇ ਜੀਣਾ ਹਰਾਮ ਹੋਏ ਹੋਏ ਆ।
ਹਾਂ।
ਤੁਹਾਨੂੰ ਤੇ ਵੇਖੋ, ਤੁਸੀਂ ਤਾਂ ਸੁਣ ਲਈਆਂ, ਹੁਣ ਮੈਂ ਵੀ ਜਿੰਨੀ ਮੇਰੀ ਉਮਰ ਹੈ, ਮੈਂ ਵੀ ਸੁਣ ਲਈ ਆ। ਅੱਗੋਂ ਜਿਹੜੇ ਬੱਚੇ ਆ ਨਾ, ਉਹ ਨਹੀਂ ਜੇ ਸੁਣਦੇ। ਮੈਨੂੰ ਤੇ ਡਰ ਇਹੀ ਰਹਿੰਦਾ ਪਿਆ ਜੇ ਕਿਤੇ ਐ ਨਾ ਹੋਵੇ ਕਿ ਸਾਹਿਲ ਦਾ ਕਿਸੇ ਨਾ ਕਿਸੇ ਨਾਲ ਕਲੇਸ਼ ਹੋ ਜਾਵੇ। ਤੁਹਾਡੇ ਅੱਗੇ ਮੈਂ ਇਹੀ ਹੱਥ ਜੋੜਦੀ ਹਾਂ, ਛੋਟਾ ਮੋਟਾ ਕੋਈ ਮਕਾਨ ਲੈ ਲਵੋ, ਅਸੀਂ ਪੋਚੇ ਮਾਰ ਕੇ ਬਹਿ ਜਾਂਗੇ ਉੱਥੇ, ਪਰ ਕਿਸੇ ਦੀ ਗੱਲ ਨਹੀਂ ਸੁਣਾਂਗੇ। ਜਿਹੜਾ ਮੇਰਾ ਮਾੜਾ ਮੋਟਾ ਮੇਰੇ ਕੋਲ ਗਹਿਣਾ ਵਾ ਨਾ, ਮੈਂ ਉਹ ਵੀ ਦੇ ਦਿੰਦੀ ਹਾਂ।
ਚੱਲ ਛੱਡ ਪੁੱਤ, ਮਾਲਕ ਮਕਾਨਾਂ ਦੀਆਂ ਗੱਲਾਂ ਦਾ ਇੰਨਾ ਗੁੱਸਾ ਨਹੀਂ ਮਨਾਈਦਾ। ਕਿਰਾਏਦਾਰਾਂ ਨੂੰ ਨੀਵੇਂ ਹੋ ਕੇ ਸੁਣਨੀਆਂ ਹੀ ਪੈਂਦੀ ਏ। ਰਾਤੀ ਉਹਦੀ ਕੁੜੀ ਆਈ ਮੇਰੇ ਕੋਲ, ਉਹ ਕਹਿ ਗਈ, ਆਂਟੀ ਪਰਦੇ ਤੁਸੀਂ ਇੰਨੇ ਗੰਦੇ ਕਰਤੇ ਆ, ਤੇਲ ਲੱਗਾ ਸਾਰਾ, ਇੰਨਾ ਹੱਥ ਪੂੰਝਦੇ ਹੋ, ਦੱਸ ਸਾਡਾ ਦਿਮਾਗ ਨਹੀਂ ਹੈ। ਕਦੀ ਕਹਿੰਦੀ ਸਾਡੇ ਸੋਫੇ ਬਿਠਾ ਤੇ। ਅਸੀਂ ਉਸ ਲਈ ਕਿਹਾ ਸੀ ਇਹਨਾਂ ਤੁਸੀਂ ਆਪਣਾ ਸਮਾਨ ਚੁੱਕ ਲਓ, ਅਸੀਂ ਆਪਣਾ ਲਾ ਲਾਂਗੇ। ਉਹ ਮੰਨਿਆ ਹੀ ਨਹੀਂ ਉਸ ਵੇਲੇ, ਨਹੀਂ ਮੈਂ ਲੱਗਾ ਲਗਾਇਆ ਦੇਣਾ ਵਾ। ਕਦੀ ਫਰਸ਼ਾਂ ਨੂੰ ਕਹਿ ਗਈ ਹੈ, ਫਰਸ਼ ਤੁਸੀਂ ਇੰਨੇ ਗੰਦੇ ਕਾਲੇ ਹੋ ਗਏ ਸਾਡੇ ਫਰਸ਼। ਦੱਸ ਅਸੀਂ ਤੇ ਪੋਚੇ ਕਿੰਨੇ ਮਾਰਨੇ ਆ, ਤੇਰੇ ਸਾਹਮਣੇ ਹੀ ਹੈ, ਸਾਰਾ ਦਿਨ ਤੂੰ ਲੱਗੀ ਰਹਿੰਦੀ ਹੈ।
ਤੁਸੀਂ ਤਾਂ ਬੜਾ ਸੌਖੇ ਨਾਲ ਕਹਿ ਦਿੱਤਾ ਜੇ, ਚੱਲ ਛੱਡ ਪੁੱਤ। ਤੇ ਉਹ ਕਹਿ ਗਈ ਜੇ ਕਿ ਮਕਾਨ ਸਾਡਾ ਖਾਲੀ ਕਰੋ, ਤੇ ਬਿਨਾਂ ਸ਼ੱਕ ਦੀ ਜਿਹੜਾ ਤੁਸੀਂ ਸਾਨੂੰ ਐਡਵਾਂਸ ਫੜਾਇਆ ਨਾ ਮਹੀਨੇ ਦਾ, ਉਹ ਸਾਡੇ ਕੋਲ ਵਾਪਸ ਲਵੋ ਤੇ ਸਾਡਾ ਮਕਾਨ ਖਾਲੀ ਕਰੋ।
ਨਹੀਂ, ਇਹਨੇ ਸਾਨੂੰ ਇੱਕ ਮਹੀਨੇ ਲਈ ਦੇਣਾ ਸੀ, ਉਸ ਲਈ ਤੇ ਇਹਨੇ ਗੱਲ ਨਹੀਂ ਕੀਤੀ ਮੈਂ ਇੱਕ ਮਹੀਨੇ ਲਈ ਦੇਣਾ, ਤਾਂ ਹੁਣ ਕਹੀ ਜਾਂਦੀ ਖਾਲੀ ਕਰ ਦੋ।
ਪਤਾ ਨਹੀਂ ਮੈਨੂੰ ਉਹਨੇ ਇੱਕ ਮਹੀਨੇ ਵਾਸਤੇ ਦੇਣਾ ਸੀ ਜਾਂ 2 ਮਹੀਨੇ ਵਾਸਤੇ ਦੇਣਾ ਸੀ, ਪਰ ਮਾਤਾ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਹੋਈ ਹਾਂ। ਹੁਣ ਨਾ ਮੇਰੇ ਕੋਲ ਸਮਾਨ ਚੁੱਕਿਆ ਜਾਂਦਾ ਜੇ ਤੇ ਨਾ ਮੇਰੇ 'ਚ ਇੰਨੀ ਹਿੰਮਤ ਹੈਗੀ ਜੇ ਉੱਧਰੋਂ ਸਮਾਨ ਚੁੱਕਾਂ ਤੇ ਉੱਧਰ ਰੱਖਾਂ, ਉੱਧਰੋਂ ਸਮਾਨ ਚੁੱਕਾਂ ਤੇ ਮੈਂ ਉੱਧਰ ਰੱਖਾਂ। ਉਹਲਾ ਕਮਰਾ ਕਬੂਤਰ ਘਰ ਬਣਿਆ ਹੋਇਆ ਸਮਾਨ ਦਾ, ਅੱਧਾ ਸਮਾਨ ਸਾਡਾ ਰੁੱਲ ਗਿਆ। ਮੇਰੀ ਗੱਲ ਸੁਣ, ਦੇਖੋ ਭਾਵੇਂ ਸਾਨੂੰ ਕੱਚਾ ਮਕਾਨ ਹੀ ਲੈ ਦਿਓ, ਹੁਣ ਨਹੀਂ ਅਸੀਂ ਗੱਲਾਂ ਸੁਣ ਸਕਦੇ। ਇੰਨੇ ਪੈਸੇ ਦੇ ਕੇ ਵੀ ਅਸੀਂ ਗੱਲਾਂ ਸੁਣਦੇ ਪਏ ਹਾਂ। ਦੇਖੋ ਜਿੰਨਾ ਅਸੀਂ ਕਿਰਾਇਆ ਦੇਣ ਦੇ ਨਾ, ਓਨੀ ਅਸੀਂ ਕਿਸ਼ਤ ਦੇ ਦਾਂਗੇ, ਫਿਰ ਚੀਜ਼ ਆਪਣੀ ਦੀ ਆਪਣੀ।
ਮੰਜੂ ਬਿਲਕੁਲ ਸਹੀ ਕਹਿ ਰਹੀ ਹੈ, ਇਹ 'ਚ ਇੱਕ ਆਨਾ ਵੀ ਗਲਤ ਨਹੀਂ ਗੱਲ ਕਰਨ ਡਈ ਉਹ। ਮੈਂ ਆਪ ਬੜਾ ਤੰਗ ਹੋ ਗਈ ਹਾਂ। ਕਦੀ ਉਹ ਆਂਦੇ ਸਾਡੀ ਟੂਟੀ ਖਰਾਬ ਕਰਤੀ ਆ, ਉਹਨਾਂ ਦੀਆਂ ਪਹਿਲਾਂ ਹੀ ਖਰਾਬ ਆ, ਉਹ ਸਾਡਾ ਨਾਂ ਲਾਉਣ ਡਏ ਆ। ਇਹਦਾ ਕੀ ਮਤਲਬ ਹੋਇਆ?
ਨਹੀਂ, ਅਸੀਂ ਇੱਕ ਮਹੀਨੇ ਚ ਆ ਕੇ ਖਰਾਬ ਕਰ ਦਿੱਤਾ, ਮਹੀਨਾ ਵੀ ਨਹੀਂ ਪੂਰਾ ਹੋਇਆ ਅਜੇ ਤੱਕ।
ਕਿਰਾਏਦਾਰਾਂ ਨੂੰ ਤਾਂ ਇੰਝ ਸਮਝਦੇ ਆ ਵੀ ਇਹਨਾਂ ਨੂੰ ਅਕਲ ਹੀ ਹੈ ਨੀ ਗੀ, ਇਹ ਖੋਤੇ ਨੇ, ਇੱਥੇ ਆ ਕੇ ਰਹਿਣ ਦੇ ਨੇ, ਟਾਈਮ ਪਾਸ ਕਰਨ ਦੇ ਨੇ, ਇਹਨਾਂ ਦਾ ਆਪਣਾ ਨਹੀਂ ਨਾ, ਤਾਂ ਕਰਕੇ ਗੰਦ ਪਾਉਂਦੇ।
ਬੀਜੀ ਹੁਣ ਨਹੀਂ ਜੇ ਬਰਦਾਸ਼ਤ ਹੋਣ ਡਿਆ, ਬੜੇ ਸਾਲ ਹੋ ਚੱਲੇ ਆ ਬਰਦਾਸ਼ਤ ਕਰਦਿਆਂ ਨੂੰ। ਲੜਾਈ ਹੋ ਗਈ ਨਾ, ਕਿਸੇ ਨੇ ਪਤਾ ਕੀ ਕਹਿਣਾ ਵਾ, ਇਹ ਕਿਰਾਏਦਾਰਾਂ ਦੀ ਗਲਤੀ ਹੈ, ਮਾਲਕ ਮਕਾਨਾਂ ਦੀ ਗਲਤੀ ਕਿਸੇ ਨੇ ਨਹੀਂ ਜੇ ਕੱਢਣੀ। ਤੇ ਸੋਚੋ ਕੁਛ, ਕੀ ਜ਼ਿੰਦਗੀ ਸਾਡੀ।
ਬਿਲਕੁਲ ਸਹੀ ਕਹਿਣ ਡਈ ਆ। ਮਕਾਨ ਮਾਲਕ ਜਿਹੜੇ ਆ ਨਾ, ਕਿਰਾਏਦਾਰਾਂ ਨੂੰ ਕੀ ਸਮਝਦੇ ਨੇ? ਜ਼ੀਰੋ ਸਮਝਦੇ ਨੇ। ਉਹ ਆਂਦੇ ਆਏ ਹੱਸ ਕੇ ਵਾੜਦੇ ਨੇ ਵੀ ਪੈਸੇ ਮਿਲਣੇ ਆ। ਜਦੋਂ ਵੇਖਦੇ ਵੀ ਥੋੜ੍ਹਾ ਜਿਹਾ ਗੰਦ ਚਾਹੇ ਸਵਾਰ ਘਰ ਦੇ ਵਿੱਚ ਖਲਾਰਾ ਪੈਣਾ ਹੀ ਪੈਣਾ। ਉਹ ਕਿਸੇ ਨੇ ਵੀ ਆਪਣਾ ਹੀ ਆਪੇ ਸਵਾਰਨਾ, ਮਗਰ ਉਹ ਜ਼ਿਆਦਾ ਵੇਖਦੇ ਨੇ ਆ ਕੇ, ਇੱਥੇ ਖਲਾਰਾ ਵਾ, ਉੱਥੇ ਖਲਾਰਾ ਵਾ, ਟੋਕਾ ਟੋਕੀ। ਉਹ ਕੱਢਣ ਲੱਗਿਆ ਮਿੰਟ ਨਹੀਂ ਲਾਉਂਦੇ ਤੇ ਕੱਢ ਕੇ ਰੱਖ ਦਿੰਦੇ ਨੇ, ਤੇ ਆਲੇ ਦੁਆਲੇ ਬੇਇੱਜ਼ਤੀ ਆਪਣੀ ਹੁੰਦੀ ਨੇ। ਉਹ ਨਹੀਂ ਹੁਣ ਸਾਡੇ ਕੋਲ ਜਰੀ ਜਾਂਦੀ, ਤੇ ਤੁਸੀਂ ਕੁਛ ਸੋਚੋ ਹੁਣ। ਤੇ ਕਦੀ ਜੁੱਲੀ ਬਿਸਤਰਾ ਚੁੱਕ ਕੇ ਉਸ ਘਰ ਤੇ ਕਦੀ ਉੱਧਰ ਤੇ ਕਦੀ ਉੱਧਰ। ਅੱਧਾ ਸਮਾਨ ਸਾਡਾ ਟੁੱਟ ਭੱਜ ਗਿਆ, ਕੱਚ ਦਾ ਸਮਾਨ ਸਾਡਾ ਕੋਈ ਵੀ ਨਹੀਂ ਰਿਹਾ। ਚੁੱਕ ਚੁੱਕ ਕੇ ਬੋਰਿਆਂ 'ਚ ਪਾ, ਬੰਨ ਬੰਨ ਕੇ, ਗੰਢਾਂ ਬੰਨ ਬੰਨ ਕੇ ਸ਼ਦਾਈਆਂ ਵਾਂਗੂ ਤੁਰੇ ਫਿਰਦੇ ਆ। ਕਿੰਨੀ ਅੱਗ ਲੱਗਦੀ ਆ, ਦੁੱਖ ਲੱਗਦਾ ਵੀ ਸਾਡਾ ਵੀ ਘਰ ਹੁੰਦਾ ਸੀ, ਆਪਣੇ ਘਰ ਰਹਿੰਦੇ। ਅੱਜ ਆਹ ਦਿਨ ਨਾ ਸਾਨੂੰ ਵੇਖਣੇ ਪੈਂਦੇ, ਦੱਸੋ ਕੀ ਕਰੀਏ?
ਬਿਲਕੁਲ ਠੀਕ ਹੈ ਧੀਓ, ਕਿਰਾਏਦਾਰਾਂ ਦੀ ਵਾਕਈ ਕੋਈ ਜ਼ਿੰਦਗੀ ਨਹੀਂ ਜੇ। ਇਹ ਸਾਨੂੰ ਇੰਝ ਸਮਝਦੇ ਜਿਵੇਂ ਜੰਗਲਾਂ 'ਚੋਂ ਆਏ ਹਾਂ। ਕੋਈ ਉੱਧਰੋਂ ਆਉਂਦਾ, ਬੱਤੀ ਨਾ ਜਗਾਓ, ਕੋਈ ਕਹਿੰਦਾ ਤੂੰ ਪਾਣੀ ਬੰਦ ਕਰ ਦਿਓ, ਕੋਈ ਕਹਿੰਦਾ ਤੇ ਸਕੂਟਰ ਨਾ ਲਾਓ। ਪੁੱਤ, ਅਸੀਂ ਕਿਰਾਇਆ ਵੀ ਦਿੰਦੇ ਤੇ ਆਪਣੀ ਬੇਇੱਜ਼ਤੀ ਵੀ ਕਰਾਉਂਦੇ ਹਾਂ। ਅਸੀਂ ਕਿਰਾਇਆ ਨਹੀਂ ਦਿੰਦੇ, ਆਪਣੀ ਬੇਇੱਜ਼ਤੀ ਦਾ ਮੁੱਲ ਦਿੰਦੇ ਪਏ ਹਾਂ। ਸਾਡਾ ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ। ਦੱਸ, ਇੱਕ ਮਹੀਨਾ ਨਹੀਂ ਸਾਨੂੰ ਟਿਕਣ ਦਾ ਤੇ ਫੇਰ ਜਾਓ, ਖਾਲੀ ਕਰ ਦਿਓ। ਕਿੱਡੀ ਆਰਾਮ ਨਾਲ ਕਹਿੰਦੇ ਖਾਲੀ ਕਰ ਦਿਓ। ਇਹਨਾਂ ਨੂੰ ਪੁੱਛੋ, ਸਮਾਨ ਚੁੱਕਣੇ ਕੋਈ ਸੌਖੇ ਹੈ? ਅਸੀਂ ਲੱਖਾਂ ਰੁਪਏ, ਕਰੋੜਾਂ ਰੁਪਏ ਮਕਾਨਾਂ ਲਾਏ ਨਹੀਂ, ਪੁੱਛੋ ਸਾਡੇ ਲਈ ਲਾਏ ਆ ਤੁਸੀਂ? ਇਹ ਸਾਨੂੰ ਦੇਣਾ ਜੇ ਤੁਸੀਂ?
ਅਸੀਂ ਤਾਂ ਲੱਗਦਾ ਢੋਆ ਢੋਈ 'ਚ ਹੀ ਮਰ ਜਾਣਾ, ਕਦੀ ਢੋ ਕੇ ਇੱਧਰ ਨੂੰ ਤੇ ਕਦੀ ਢੋ ਕੇ ਇੱਧਰ ਨੂੰ, ਸੁੱਖ ਵੇਖਣਾ ਹੀ ਨਹੀਂ ਲੱਗਦਾ।
ਤੇ ਹੋਰ ਅਸੀਂ ਤੇ 4 ਦਿਨ ਨਹੀਂ ਸਾਨੂੰ ਟਿਕਣ ਦਿੱਤਾ ਤੁਸੀਂ, ਨਾਲ ਹੀ ਟੋਕਾ ਟਾਕੀ ਸ਼ੁਰੂ ਕਰਤੀ। ਤੇ ਪਹਿਲਾਂ ਸ਼ਰਤਾਂ ਕਰਦੇ ਸੀ, ਇੰਨੀਆਂ ਟੋਕਾ ਟਾਕੀ ਕਰਦੇ, ਸੋਚ ਕੇ ਲੈਂਦੇ ਤੁਹਾਡਾ ਮਕਾਨ। ਇੰਨਾ ਮਾੜਾ ਹਾਲ ਕਰ ਛੱਡਿਆ ਸਾਡਾ।
ਚਲੋ ਜੀ, ਬਸ ਕਰੋ। Thank you so much ਜੀ, ਬਹੁਤ ਵਧੀਆ, ਸਾਰਿਆਂ ਤਿੰਨਾਂ ਨੇ ਨਿਭਾਇਆ, ਬਹੁਤ ਵਧੀਆ। ਵਾਕਈ ਕਈ ਮਾਲਕ ਮਕਾਨ ਇਸ ਤਰ੍ਹਾਂ ਦੇ ਹੀ ਹੁੰਦੇ ਆ। ਇਹ ਤਾਂ ਇੱਕ ਵਿਖਾਇਆ ਗਿਆ ਨਾ ਆਪਾਂ, ਤੇ ਕਿਰਾਏਦਾਰਾਂ ਦੀ ਲਾਈਫ ਐਸੇ ਤਰ੍ਹਾਂ ਦੀ ਹੁੰਦੀ ਜ਼ਿੰਦਗੀ। ਪਤਾ ਕੋਈ ਨਹੀਂ ਕਿਹੜੇ ਵੇਲੇ ਮਾਲਕ ਮਕਾਨਾਂ ਨੇ ਕਹਿਣਾ ਮਕਾਨ ਵਿਹਲਾ ਕਰੋ। ਤੁਸੀਂ ਉਹ ਜਗ੍ਹਾ ਦਾ ਕਿਰਾਇਆ ਲੈਣ ਡੇ ਜੇ 10,000, 15,000, 8,000, ਜਿੰਨਾ ਵੀ ਲੈਂਦੇ ਆ। ਰੋਕਾ ਟੋਕੀ ਵੀ ਤੁਸੀਂ ਕਰਦੇ ਜੇ, ਬਹਾਨੇ ਦੇ ਨਾਲ ਚੈੱਕ ਵੀ ਕਰਨ ਆਉਂਦੇ ਜੇ ਕਿ ਕਿਤੇ ਸਾਡੀ ਟੂਟੀ ਖਰਾਬ ਤੇ ਨਹੀਂ ਹੋਈ, ਕਿਤੇ ਸਾਡਾ ਪੱਥਰ ਤੇ ਨਹੀਂ ਖਰਾਬ ਹੋਇਆ। ਜਿਹੜੇ kirayedar ਉਸ ਜਗ੍ਹਾ 'ਚ ਰਹਿੰਦੇ ਨਾ, ਉਹਨੂੰ ਆਪਣਾ ਸਮਝ ਕੇ ਰਹਿੰਦੇ ਨੇ, ਉਹਦੇ ਤੇ ਪੈਸਾ ਖਰਚ ਕਰਦੇ ਨੇ, ਪਰ ਫਿਰ ਵੀ ਮਾਲਕ ਮਕਾਨ ਗੱਲਾਂ ਕਰਦੇ ਨੇ ਕਿ ਨਜਾਇਜ਼ ਬੱਤੀਆਂ ਨਾ ਜਗਾਓ। ਜਦੋਂ ਬਿੱਲ ਉਹਨਾਂ ਨੇ ਦੇਣਾ ਏ ਤੇ ਤੁਹਾਨੂੰ ਇਹਦਾ ਕਾਹਦਾ ਆਬਜੈਕਸ਼ਨ ਆ? ਪੌੜੀਆਂ ਨਹੀਂ ਚੜਨ ਦੇਣੀਆਂ, ਕੱਪੜੇ ਨਹੀਂ ਸੁੱਕਣੇ ਪਾਉਣ ਦੇਣੇ, ਸਰਦੀਆਂ ਏ, ਕੱਪੜੇ ਉਹਨਾਂ ਨੇ ਧੁੱਪੇ ਸੁਕਾਣੇ ਆ। ਇੱਥੋਂ ਤੱਕ ਕਿ ਕਈ ਬੈਲਾਂ ਤੋਂ ਵੀ ਜਿੱਦ ਕਰ ਲੈਂਦੇ ਨੇ ਰਿਸ਼ਤੇਦਾਰ ਭਾਵੇਂ ਉਹਨਾਂ ਦੇ ਆਏ ਹੋਣਗੇ, ਤੇ ਇਹ ਡਿਊਟੀ ਕਿਰਾਏਦਾਰਾਂ ਦੀ ਹੁੰਦੀ ਆ ਕਿ ਤੁਸੀਂ ਬੂਹਾ ਖੋਲੋ।
ਖੋਲੋ ਵੀ ਤੇ ਬੰਦ ਵੀ ਕਰੋ।
ਜਿਹੜੇ ਭੈਣ ਭਰਾ ਇਸ ਤਰ੍ਹਾਂ ਕਰਦੇ ਆ ਨਾ, ਜਿਹੜੇ ਮਾਲਕ ਮਕਾਨ ਇਸ ਤਰ੍ਹਾਂ ਕਰਦੇ ਆ, ਇਹ ਕਿਤੇ ਉਹ ਕਿਰਾਏਦਾਰਾਂ ਨੂੰ ਕਿਤੇ ਕੋਲ ਉਹਨਾਂ ਦੇ ਬਹਿ ਕੇ ਵੇਖੋ, ਉਹਨਾਂ ਦੇ ਦਿਲ ਦੀ ਗੱਲ ਸਮਝ ਕੇ ਵੇਖੋ। ਜਦੋਂ ਉਹ ਸਮਾਨ ਰੱਖਦੇ ਨਾ ਕਿਸੇ ਮਕਾਨ ਦੇ ਵਿੱਚ, ਤੇ ਉਹਨਾਂ ਨੂੰ ਪਤਾ ਕੀ ਹੁੰਦਾ ਹੈ? ਹੁਣ ਇੱਥੋਂ ਉਦੋਂ ਨਿਕਲਣਾ ਹੈ ਜਦੋਂ ਸਾਡਾ ਆਪਣਾ ਬਣ ਜਾਏਗਾ।
ਆਪਣਾ ਬਣਾ ਕੇ
ਤੇ ਜਦੋਂ ਮਾਲਕ ਮਕਾਨ 2-3 ਮਹੀਨਿਆਂ ਬਾਅਦ ਕਹਿ ਦਿੰਦੇ ਨਾ, ਉਹ ਮਕਾਨ ਖਾਲੀ ਕਰ ਦੋ, ਸਾਡੇ ਬੱਚਿਆਂ ਦਾ ਵਿਆਹ ਆ, ਸਾਡੇ ਰਿਸ਼ਤੇਦਾਰ ਬਾਹਰੋਂ ਆਣ ਡਏ ਆ, ਸਾਡਾ ਗੁਜ਼ਾਰਾ ਨਹੀਂ ਹੁੰਦਾ।
ਖਾਲੀ ਕਰ ਦਿਓ,
ਸਿਰਫ ਐਸ ਕਰਕੇ ਕਹਿੰਦੇ ਨੇ ਕਿ ਸਾਡੇ ਮਕਾਨ ਦਾ ਜਾਂ ਕਿਰਾਇਆ ਵਧਾ ਦੇਣ ਤੇ ਜਾਂ ਇਹਨਾਂ ਨੂੰ ਸਾਲ 2 ਸਾਲ ਹੋ ਗਏ ਰਹਿੰਦਿਆਂ ਨੂੰ ਹੋਰ ਕੋਈ ਚੇਂਜ ਕਰੀਏ। ਜਦੋਂ ਇੰਨੀ ਗੱਲ ਸੁਣ ਕੇ ਕਿਰਾਏਦਾਰਾਂ ਨੂੰ ਪਤਾ ਲੱਗਦਾ ਹੈ ਨਾ ਕਿ ਮਕਾਨ ਵਿਹਲਾ ਕਰਨਾ ਪੈਣਾ, ਫੇਰ ਜ਼ੀਰੋ ਤੋਂ ਸਟਾਰਟ ਹੋ ਜਾਂਦੇ ਆ। ਗਲੀ ਗਲੀ ਜਾ ਕੇ ਪੁੱਛਣਾ, ਕੋਈ ਮਕਾਨ ਵਿਹਲਾ ਹੈਗਾ ਤੇ ਦੱਸਿਓ। ਜਦੋਂ ਸਮਾਨ ਚੁੱਕਦੇ ਆ ਨਾ, ਉਹਨਾਂ ਦੇ ਦਿਲ ਦੀ ਹਾਲਤ ਜਾਣ ਕੇ ਵੇਖਿਓ ਕਿ ਕੀ ਹੁੰਦੀ ਆ। ਜਿਸ ਮਕਾਨ 'ਚ ਰਹਿੰਦੇ ਨੇ, ਬੜੀਆਂ ਅਸੀਸਾਂ ਦਿੰਦੇ ਉਸ ਮਕਾਨ ਵਾਲੇ ਨੂੰ ਕਿ ਰਾਜੀ ਰਵੇ ਮਕਾਨ, ਇਹ ਕਰਮਾਂ ਵਾਲਾ ਮਕਾਨ ਹੋਵੇ ਕਿ ਇੱਥੋਂ ਆਪਣਾ ਬਣਾ ਕੇ ਨਿਕਲੀਏ।
ਕਿ ਸਾਡਾ ਵੀ ਬਣੇ। ਤੇ ਉਹੀ ਮਾਲਕ ਮਕਾਨ ਮਿੰਟ 'ਚ ਕਹਿ ਦਿੰਦਾ ਤੁਸੀਂ ਕਿਰਾਇਆ ਖਾਲੀ ਕਰ ਦਿਓ।
ਹਾਂ, ਖਾਲੀ ਕਰ ਦਿਓ।
ਚਲੋ, ਇਹ ਗੱਲਾਂ ਕਾਫੀ ਇਮੋਸ਼ਨ ਹੋ ਜਾਂਦੀਆਂ।
ਖਾਲੀ ਕਰਨਾ ਸੌਖਾ ਹੈ, ਖਾਲੀ ਸੁਣਨਾ ਸੌਖਾ ਨਹੀਂ ਹੈਗਾ, ਉਹ ਨਹੀਂ ਸੁਣ ਸਕਦਾ ਬੰਦਾ।
ਹੂੰ ਸੁਣ
ਬਹੁਤ ਸੋਹਣੀ ਗੱਲ ਕਹੀ ਭੈਣ ਜੀ ਤੁਸੀਂ ਕਿ ਖਾਲੀ ਕਹਿਣਾ ਸੌਖਾ, ਖਾਲੀ ਸੁਣਨਾ ਬੜਾ ਔਖਾ ਹੈਗਾ।
ਔਖਾ।
ਚਲੋ ਜੀ, ਜੇ ਤੁਹਾਨੂੰ ਇਹ ਸਾਡਾ ਟੌਪਿਕ ਅੱਜ ਦਾ ਵਧੀਆ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.
Thank you.